ਇਹ ਤੇ ਵੀ ਬਹੁਤ ਗਰਦ ਪੈ ਜਾਂਦੀ ਹੈ, ਨਹੀਂ ਧੂੜ ਧੱਪ ਜੰਮ ਜਾਂਦੀ, ਰੋਜ਼ ਰੋਜ਼ ਸਫਾਈ ਕਰਨੀ ਪੈਂਦੀ।
ਉਹ ਬੇਬੇ ਯਾਰ ਕੀ ਕਰਨੀ ਆ ਸਵੇਰੇ ਸਵੇਰੇ?
ਮੈਂ ਆ ਸਫਾਈ ਜੀ ਕਰਨ ਵਾਲੀ ਸੀ।
ਤੂੰ ਮਾੜਾ ਮੋਟਾ ਆਰਾਮ ਕਰ ਲਿਆ ਕਰ। ਮੈਂ ਤੈਨੂੰ ਐ ਪੁੱਛਦਾ, ਵੀਰਾ ਨਹੀਂ ਦਿਖ ਰਿਹਾ ਨਾ ਬਾਪੂ ਦਿਖ ਰਿਹਾ?
ਬੇਬੀ ਦਾ ਤਾਂ ਖੇਤ ਗਿਆ ਹੋਇਆ, ਤੈਨੂੰ ਪਤਾ ਹੀ ਹੈ ਕਿੰਨੀ ਕਿੰਨੀ ਮਿਹਨਤ ਕਰਦਾ ਤੇਰੀ ਖਾਤਰ, ਦੇਖ ਲੈ ਦਿਨ ਰਾਤ ਇੱਕ ਕਰਦਾ ਵੀ ਚੰਗਾ ਪੜ੍ਹ ਲਿਖ ਕੇ ਤੂੰ ਕੋਈ ਅਫਸਰ ਲੱਗ ਜੇ।
ਅੱਛਾ, ਚੱਲ ਬੇਬੇ, ਵੀਰਾ ਤਾਂ ਠੀਕ ਆ, ਖੇਤ ਗਿਆ ਆ।
ਹਾਂ
ਉਹ ਬਾਪੂ ਨਹੀਂ ਦਿਖ ਰਿਹਾ, ਬਾਪੂ ਕਿੱਥੇ ਆ?
ਬੇ ਬਾਪੂ ਤਾਂ ਤੁਸੀਂ ਇਹੋ ਜਿਹਾ ਵਿਹਲਾ ਕਰਿਆ ਕੰਮਾਂ ਕਾਰਾਂ ਤੋਂ, ਜਿਹਦੀ ਟਰਾਲੀ ਕਿਸੇ ਗੁਰਦੁਆਰੇ ਜਾਂਦੀ ਹੈ, ਕਿਤੇ ਮਰਜੀ ਜਾਂਦੀ, ਛਾਲ ਮਾਰ ਕੇ ਬਹਿ ਜਾਂਦਾ, ਘਰੇ ਨਹੀਂ ਖੜਦਾ।
ਚੱਲ ਬੇਬੇ, ਹੁਣ ਹੁਣ ਉਹਦੀ ਉਮਰ ਆ, ਐਸ਼ ਕਰਨ ਦੇ ਉਹਨੂੰ।
ਅੱਛਾ, ਮੈਨੂੰ ਵੀ ਐਸ ਕਰਾ ਦੋ।
ਹਾਂ ਚੱਲ ਬੇਬੇ, ਤੈਨੂੰ ਵੀ ਐਸ਼ ਕਰਾਵਾਂਗੇ। ਤੂੰ ਏਦਾਂ ਕਰ, ਮੈਂ ਮੇਰੇ ਦੋਸਤਾਂ ਨਾਲ ਘੁੰਮਣ ਜਾਣਾ, ਮੈਨੂੰ ਦੋ ਪਰੌਂਠੇ ਬਣਾ ਦੇ।
ਰੋਟੀ ਤਾਂ ਕਰਦੀ ਪੱਕੀ ਪਈ ਆ, ਨਾਲੇ ਬਣੀ ਪਈ ਆ ਸਬਜ਼ੀ, ਮੈਂ ਤੈਨੂੰ ਪਾ ਕੇ ਫੜਾਉਣੀ ਆ।
ਹਾਂ।
ਨਾਲੇ ਨਾ ਮੇਰਾ ਪੁੱਤ ਥੋੜਾ ਜਿਹਾ ਧਿਆਨ ਰੱਖਿਆ ਕਰ ਆਪਦਾ, ਦੋਸਤਾਂ ਦੋਸਤਾਂ ਦੇ ਨਾਲ ਨਾ ਬਾਹਲਾ ਘੁੰਮਿਆ ਫਿਰਿਆ ਕਰ,
ਨਹੀਂ ਬੇ, ਤੂੰ ਫਿਕਰ ਨਾ ਕਰ, ਮੈਨੂੰ ਸਾਰਾ ਪਤਾ। ਠੀਕ ਹੈ, ਤੂੰ ਰੋਟੀ ਲਿਆ, ਮੈਂ ਲੇਟ ਆਉਂਦਾ।
ਟਾਈਮ ਮਾੜਾ ਪੁੱਤ ਅੱਜ ਕੱਲ੍ਹ।
ਹਾਂ,
ਕੋਈ ਨਾ ਮੈਂ ਰੋਟੀ ਲਿਆਉਣੀ, ਤੂੰ ਬੈਠ। ਥੱਕ ਜਾਂਦੀ ਆ ਸਾਰਾ ਦਿਨ ਕੰਮ ਕਰ ਕਰਕੇ ਵੀ। ਹੁਣ ਮਾੜੀ ਜੀ ਦੋ ਮਿੰਟ ਬੈਠੀ ਆ, ਫੋਨ ਚਲਾ ਲਾਂ।
ਉਹ ਕੀ ਹੋ ਗਿਆ ਮਾਤਾ?
ਉਹ ਮੈਂ ਤਾਂ ਕੰਮ ਕਰ ਕਰਕੇ ਸਾਰਾ ਦਿਨ ਘਰ ਦੇ ਥੱਕ ਜਾਂਦੀ ਆ।
ਮਾਤਾ ਥੱਕ ਤੇ ਜਾਂਦੇ ਪਤਾ, ਫਿਰ ਮੈਂ ਤੈਨੂੰ ਕਿੰਨੇ ਵਾਰੀ ਪਹਿਲਾਂ ਵੀ ਕਹਿ ਚੁੱਕਿਆ, ਤੂੰ ਵੀਰੇ ਨੂੰ ਕਹਿ ਦੇ ਵਿਆਹ ਕਰਵਾ ਲੂਗਾ।
ਬੇ ਕਿੱਥੇ ਮੰਨਦਾ ਉਹ, ਉਹਦਾ ਤਾਂ ਨਾਂ ਵੀ ਨਹੀਂ ਲੈਣ ਦਿੰਦਾ ਵਿਆਹ ਦਾ। ਉਮਰ ਲੰਘਦੀ ਜਾਂਦੀ ਹੈ, ਉਹਦੇ ਹਾਂ ਦੇ ਤਾਂ ਜਵਾਕਾਂ ਜੱਲੇ ਵਾਲੇ ਹੋ ਗਏ।
ਬੇਬੇ ਪੁੱਛ ਲੈ ਵੀਰੇ ਨੂੰ ਦੁਬਾਰੇ, ਬਾਪੂ ਨੂੰ ਕਹਿ ਦੇ, ਜੇ ਮੰਨਦਾ ਠੀਕ ਆ, ਨਹੀਂ ਫਿਰ ਮੈਂ ਕਰਾ ਲੈਣਾ।
ਵੇ ਤੂੰ ਕਿਤੇ ਛਿੱਤਰ ਨਾ ਖਾ ਲਈ, ਨਾਲੇ ਆਪਦੀਆਂ ਦੋ ਬੋਦੀਆਂ ਪਟਾ ਲਈ, ਨਾਲੇ ਮੇਰੀ ਗੁੱਤ ਪਟਾ ਦੇਗਾ, ਤੈਨੂੰ ਪਤਾ ਹੀ ਆ।
ਉਹ ਬੇਬੇ ਫਿਰ ਜੇ ਨਹੀਂ ਮੰਨਦਾ ਫਿਰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ।
ਵੇ ਚੱਲ ਕੋਈ ਨਾ, ਮੈਂ ਦੇਖਦੀ ਆ ਉਹਦੇ ਨਾਲ ਕਰਕੇ ਗੱਲ, ਮੰਨ ਜੂਗਾ, ਮੇਰੇ ਤੋਂ ਬਾਹਰ ਨਹੀਂ ਹੈਗਾ।
ਚਲ ਬੇਬੇ ਕਰ ਲੈ ਗੱਲ, ਜੇ ਮੰਨਦਾ ਠੀਕ ਆ, ਨਹੀਂ ਫਿਰ ਮੈਂ ਤੈਨੂੰ ਕਹਿਤਾ।
ਮੈਂ ਇਹਨੂੰ ਹੁਣੇ ਨਾ ਲਿਆ ਤਾਂ ਡੋਲੇ ਦੱਸ, ਉਹ ਬੜਾ ਤਾਂ ਬੈਠਾ ਅਜੇ ਹੈ, ਉਹਦਾ ਨਾਂ ਵੀ ਨਹੀਂ ਲੈਣ ਦਿੰਦਾ, ਇਹਨੂੰ ਕਹਿੰਦਾ ਵੀ ਹੁਣੇ ਮੈਨੂੰ ਡੋਲਾ ਲਿਆ ਦੇ। ਬੜਾ ਮੰਨਦਾ ਨਹੀਂ, ਇਹ ਕਾਲਾ ਹੋਇਆ ਪਿਆ। ਦੱਸ ਮੈਂ ਕੀ ਕਰਾਂ, ਮੇਰੀ ਤਾਂ ਚੱਕੀ ਦੇ ਪੁੜਾਂ ਦੇ ਵਿੱਚ ਜਾਨ ਫਸ ਗਈ। ਹਾਂ, ਇਹਨੂੰ ਐ ਨਹੀਂ ਆਉਂਦਾ ਕਮਲੇ ਨੂੰ ਵੀ ਦੱਸ ਵੱਡੇ ਨੂੰ ਛੱਡ ਕੇ ਤੈਨੂੰ ਕਿਵੇਂ ਵਿਆਹ ਲਾਂ ਮੈਂ। ਭਾਗ ਦਾ ਹੈਗਾ ਨੰਬਰ ਵਿੱਚ, ਇਹਨੂੰ ਦੇਖਦੀ ਆ ਫੋਨ ਕਰਕੇ, ਬਥੇਰੇ ਰਿਸ਼ਤੇ ਕਰਾਏ ਨੇ, ਮੇਰੇ ਮੁੰਡੇ ਨੂੰ ਕਰਾ ਦੂਗਾ ਤਾਂ ਕੀ ਹੈ। ਲਾਉਂਦੀ ਆ।
ਚੱਕ ਲਿਆ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂ, ਸਭ ਠੀਕ ਠਾਕ, ਤੁਸੀਂ ਦੱਸੋ ਠੀਕ ਹੋ? ਮੈਂ ਹੂੰ ਕਿੱਥੇ ਬੇਲ ਲੱਗਦੀ ਆ ਮੇਰੀ ਕੰਮਾਂ ਕਾਰਾਂ 'ਚ ਇਕੱਲੀ ਜਣੀਆਂ। ਮੈਂ ਤਾਂ ਨਾ ਕੰਮ ਵਾਸਤੇ ਫੋਨ ਕਰਿਆ ਸੀ ਤੁਹਾਨੂੰ। ਉਹ ਨਾ ਰਿਸ਼ਤਾ ਕਰਾ ਦੇ ਮੇਰੇ ਮੁੰਡੇ ਨੂੰ ਲਾਹੌਰ, ਜੇ ਹੁਣ ਲੈਣਾ ਤਾਂ ਹੀ ਕਹਿੰਦੀ ਆ, ਤਾਂ ਹੀ ਫੋਨ ਕਰਿਆ। ਕੋਈ ਦੇਖ ਕੰਮਕਾਰ ਵਾਲੀ ਘਰੇਲੂ ਕੁੜੀ, ਹੋਰ ਸਾਡੇ ਪਰਿਵਾਰ ਨਾਲ ਮਿਲਦਾ ਪਰਿਵਾਰ ਹੋਵੇ, ਰਚੀ ਮੱਚੀ ਕੁੜੀ ਹੋਵੇ। ਹਾਂ ਲੈ, ਸ਼ਾਂਪ ਦੀ ਕਿਹੜੀ ਗੱਲ ਐ, ਅੱਧੇ ਤੋਲੇ ਦੀ ਪਾ ਦਾਂਗੇ। ਨਾ ਤੇਰਾ ਚਾਚਾ ਕਿਵੇਂ ਤੋਂ ਬਾਹਰ ਹੈ ਦੱਸ? ਚੱਲ ਕੋਈ ਨਾ, ਤੁਸੀਂ ਆ ਜਾਓ ਘਰੇ, ਕਰਦੇ ਆਪਾਂ ਗੱਲ। ਚੱਲ ਸ਼ੁਕਰ ਹੈ ਹੈਗਾ ਇਹਦੇ ਹੱਥ 'ਚ ਰਿਸ਼ਤਾ, ਕਰਾ ਦੂਗਾ, ਮੇਰੀ ਜਾਨ ਵੀ ਸੁਖਾਲੀ ਹੋ ਗਿਆ।
ਲੈ ਵੀ ਆ ਜਾ ਭਾਗ ਸਿਆਂ, ਘਰ ਤਾਂ ਗੁਰਮੀਤ ਦਾ ਹੀ ਹੈਗਾ। ਹੇ ਮੇਰੇ ਮਾਲਕਾ, ਪੈਂਤੀ ਸੀਜ਼ਨ ਸਾਰਾ ਮੰਦਾ ਲੰਘ ਗਿਆ ਰਿਸ਼ਤਿਆਂ ਦਾ, ਇੱਥੇ ਤਾਂ ਗੱਲ ਬਣ ਗਈ। ਗੁਰਮੀਤ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਮੈਂ ਤਾਂ ਤੁਹਾਨੂੰ ਇਹ ਦੇਖਦੀ ਆ, ਆ ਜਾਓ ਅੰਦਰ ਲੰਘਿਆ।
ਹੈਗਾ ਗੁਰਮੀਤ ਘਰੇ ਜੀ?
ਕੋਈ ਨਾ ਬੈਠੋ। ਇੱਕ ਤਾਂ ਨਾ ਤੁਸੀਂ ਫੋਨ ਨਹੀਂ ਚੱਕਦੇ ਹੈਗੇ।
ਉਹ ਫੋਨ ਕਈ ਵਾਰੀ ਨਾ ਜਵਾਕਾਂ ਦੇ ਹੱਥ 'ਚ ਹੁੰਦਾ, ਤੁਸੀਂ ਸਮਝਿਆ ਕਰੋ ਗੱਲ।
ਚਲੋ ਕੋਈ ਨਾ, ਆਪਾਂ ਨਾ ਬੈਠ ਕੇ ਗੱਲ ਕਰਦੇ ਆਂ,
ਠੀਕ ਆ ਜੀ।
ਬਹਿ ਕੇ ਗੱਲ ਕਰਦੇ ਆਂ। ਦੇਖੋ, ਤੁਹਾਨੂੰ ਗੱਲ ਦਾ ਤਾਂ ਪਤਾ ਲੱਗ ਗਿਆ ਮੈਂ ਕਾਹਦੇ ਵਾਸਤੇ ਬੁਲਾਇਆ ਨਾ, ਤੇ ਮੇਰੇ ਨਾਲ ਮੁੰਡੇ ਨੂੰ ਰਿਸ਼ਤਾ ਕਰਾ ਦਿਓ। ਬਥੇਰਾ ਸਾਰਾ ਪਿੰਡ ਵਿਆਹਤਾ ਤੁਸੀਂ,
ਹੁਣ ਲੈ ਬਲਜਿੰਦਰ ਕੋਲੇ ਹੁਣ ਨਹੀਂ ਰਿਸ਼ਤਾ ਹੋਊਗਾ। ਤੂੰ ਆ ਦੇਖ, ਮੈਂ ਤਾਂ ਕੋਠੀ ਦੇਖ ਕੇ ਹੈਰਾਨ ਹਾਂ, ਇੰਨਾ ਪੈਸਾ ਲਾਇਆ ਤੁਸੀਂ ਕੋਠੀ ਤੇ ਹੈਂ।
ਸੱਤਰ ਲੱਖ ਰੁਪਇਆ ਲੱਗ ਗਿਆ।
ਹੁਣ ਜਿਹੜਾ ਕੋਈ ਟਿਕਾਣਾ ਲੈ ਕੇ ਆਉਂਗਾ, ਮੈਂ ਬੰਦਿਆਂ ਨੂੰ ਲੈ ਕੇ ਆਊਂ, ਉਹ ਤਾਂ ਅੱਧਾ ਤਾਂ ਕੋਠੀ ਨੂੰ ਦੇਖ ਕੇ ਭਾਵੁਕ ਹੋ ਜਾਣਗੇ।
ਹਾਂਜੀ, ਉਹ ਪਰਮਾਤਮਾ ਦੀ ਮਿਹਰ ਹੈ ਭਾਜੀ, ਆਪਾਂ ਕੌਣ ਆ ਕਰਨ ਕਰਾਉਣ ਵਾਲੇ, ਹਨਾ?
ਦੇਖੋ, ਰਿਸ਼ਤੇ ਤਾਂ ਮੇਰੇ ਕੋਲੇ ਬਹੁਤ ਨੇ।
ਹਾਂਜੀ,
ਹੁਣ ਕੀ ਗੱਲ ਆ ਨਾ, ਹੁਣ ਸਾਰਾ ਸਮਾਂ ਬਦਲ ਗਿਆ। ਅਗਲਾ ਰਿਸ਼ਤਾ ਕਰਾ ਕੇ ਨਾ ਪਿੱਛੋਂ ਨਹੀਂ ਉਵੇਂ ਦਾ ਰਹਿੰਦਾ।
ਅੱਛਾ, ਤੁਸੀਂ ਮੇਰੇ ਨਾਲ ਵਰਤਦੇ ਨੂੰ ਕਿੰਨੇ ਸਾਲ ਹੋ ਗਏ ਇਹ ਦੱਸੋ? ਹੁਣ ਤਾਂ ਆਪਣੇ ਰਿਸ਼ਤੇ ਦੀ ਗੱਲ ਚੱਲੀ ਹੈ, ਅੱਗੇ ਤੁਹਾਡੇ ਤੋਂ ਕਿੱਥੇ ਮੂੰਹ ਲੁਕੋਇਆ, ਤੁਹਾਡਾ ਬਹੁਤ ਸਤਿਕਾਰ ਹੈ, ਮੇਰਾ ਸਰਦਾਰ ਵੀ ਬਹੁਤ ਕਰਦਾ।
ਮੈਂ ਤਾਂ ਵੈਸੇ ਮੈਂ ਤਾਂ ਵੈਸੇ ਹੀ ਰਿਵਾਜ ਨਾਲ ਗੱਲ ਕਰੀ ਆ, ਤੂੰ ਤਾਂ ਸੀਰੀਅਸ ਲੈ।
ਨਹੀਂ, ਸਾਡੇ ਬਾਰੇ ਨਹੀਂ ਗੱਲ ਸੋਚੋ ਤੁਸੀਂ, ਬਸ ਕੁੜੀਆਂ ਇਹੋ ਜਿਹੀਆਂ ਦੇਖੋ ਸਾਡੇ ਘਰ 'ਚ ਰਚਦੀਆਂ ਮਿਚਦੀਆਂ ਹੋਣ, ਕੰਮ ਵਾਲੀਆਂ ਹੋਣ।
ਕੁੜੀਆਂ ਦਾ ਬਲਜਿੰਦਰ ਕੌਰ ਤੂੰ ਨਾ ਤਾਰੀਫ ਕਰਦੇ ਨਹੀਂ ਰੱਜਣਾ, ਇੰਨੀਆਂ ਸਾਊ ਕੁੜੀਆਂ, ਸੋਹਣੀਆਂ ਸੁਨੱਖੀਆਂ, ਲੰਬੀਆਂ ਲੁੰਝੀਆਂ।
ਅੱਛਾ। ਬਾਈ, ਤੇਰੇ ਕੋਲ ਕੋਈ ਲੁੱਕ ਨਹੀਂ, ਸਾਡਾ ਮੇਲ ਦੇਖ ਲੈ, ਕੁੜੀ ਕੰਮ ਕਾਰ ਵਾਲੀ ਹੋਵੇ ਬਸ, ਸਾਡੀ ਹੋਰ ਕੋਈ ਡਿਮਾਂਡ ਨਹੀਂ।
ਬਲਜਿੰਦਰ ਕੌਰ, ਕੁੜੀ ਦਾ ਬਹੁਤ ਸਾਊ ਆ, ਕੁੜੀ ਲੱਭ ਲੂੰ ਮੈਂ, ਕੋਈ ਗੱਲ ਨਹੀਂ, ਥੋੜਾ ਜਿਹਾ ਮੈਨੂੰ ਟਾਈਮ ਦੇ ਬਸ।
ਚਲੋ। ਚੱਲ ਟਾਈਮ ਤਾਂ ਤੈਨੂੰ ਮਹੀਨਾ ਦੇਤਾ ਥੋੜਾ। ਬਾਕੀ ਤੇਰੇ ਕੋਲ ਇੱਕ ਗੱਲ ਹੋਰ ਹੈ, ਪਰਦੇ ਵਾਲੀ ਹੈ, ਮੈਂ ਕਿਸੇ ਕੋਲ ਗੱਲ ਨਹੀਂ ਕਰੀ ਅਜੇ ਤੇ ਤੇ ਬਾਪ ਨੂੰ ਵੀ ਨਹੀਂ ਪਤਾ। ਛੋਟੇ ਮੁੰਡੇ ਨੇ ਤਾਂ ਮੇਰੇ ਨੇ ਕੁੜੀ ਦੇਖ ਰੱਖੀ ਆ, ਉਹ ਤਾਂ ਐ ਨਹੀਂ ਪਤਾ ਅੱਜ ਲਿਆ ਕੇ ਖੜੀ ਕਰ ਦੇ। ਮੈਂ ਤਾਂ ਉਹਨੂੰ ਤਾਂ ਡੱਕ ਕੇ ਰੱਖਿਆ ਹੈ ਵੀ ਬੜੇ ਦਾ ਤਾਂ ਕਰ ਦਈਏ, ਲੋਕ ਕੀ ਕਹਿਣਗੇ ਵੀ ਛੋਟਾ ਵਿਆਹ ਲਿਆ।
ਇਹ ਤਾਂ ਕੋਈ ਮੈਂ ਤੁਹਾਨੂੰ ਗੱਲ ਦੱਸਦਾ, ਜਿਹੜਾ ਮੈਂ ਟਿਕਾਣਾ ਲੈ ਕੇ ਆਉਣਾ, ਕੁੜੀ ਦੇਖ ਕੇ ਤਾਂ ਭੁੱਖ ਲੈ ਲਈ ਆ, ਮੈਂ ਦੇਖੀ ਆ, ਪਰਸੋਂ ਹੀ ਗਿਆ ਸੀ ਉਹਨਾਂ ਦੇ ਘਰੇ।
ਤੁਸੀਂ ਆਪੇ ਸਿਆਣੇ ਹੋ ਭਾਜੀ। ਚੱਲ।
ਨਾਲੇ ਹੁਣ ਆ ਦੇਖੋ ਕੋਠੀ ਤੇ ਤੁਸੀਂ ਕਿੰਨਾ ਪੈਸਾ ਲਾਤਾ ਹਨਾ, ਮੈਂ ਤਾਂ ਦੇਖ ਕੇ ਹੈਰਾਨ ਹਾਂ ਵੀ ਸਾਰਾ ਕੰਮ ਤੁਸੀਂ ਕਰਤਾ, ਅਗਲੇ ਦੇ ਤਾਂ ਅੱਖਾਂ ਚੋਂ ਜਾ ਆ ਜਾਣਗੀਆਂ।
ਹਾਂ ਹਾਂਜੀ ਹਾਂਜੀ।
ਤੇ ਬਾਕੀ ਰਿਸ਼ਤਾ ਤਾਂ ਕਰਾ ਦੂੰ ਮੈਂ।
ਅੱਛਾ।
ਮਾੜਾ ਜਿਹਾ ਹੁਣ ਤੁਹਾਨੂੰ ਪਤਾ ਨਾ ਵੀ ਮਾੜਾ ਜਿਹਾ ਅ, ਹੱਥ ਸੁੰਨੇ ਦੇ ਵੀ ਭੈੜੇ ਲੱਗਦੇ ਨੇ ਹਨਾ।
ਵੇ ਤੂੰ ਨਾ ਉਹ ਕਰਿਆ ਕਰ, ਰੱਬ ਨੇ ਤੈਨੂੰ ਬਥੇਰਾ ਕੁਛ ਦਿੱਤਾ, ਤੈਨੂੰ ਐਂ ਲੱਗਦਾ ਵੀ ਤੇਰੀ ਉਂਗਲ ਸੁੰਨੀ ਰਹਿ ਦੂੰਗੀ ਮੈਂ ਤੇ ਪਾ ਕੇ ਤੋਰੂੰਗੀ।
ਉਹ ਐਂ ਤਾਂ ਭਰੋਸਾ ਤੁਹਾਡੇ ਤੇ ਮੈਨੂੰ।
ਹਾਂ।
ਚਲੋ ਮੇਰਾ ਨਾ ਬਾਹਰ ਸਾਥੀ ਖੜਾ, ਮੈਂ ਉਹਨੂੰ ਖੜਾ ਕੇ ਆਇਆ ਸੀਗਾ, ਮੈਂ ਪਰਦੇ ਦੀ ਗੱਲ ਕਰਨ ਆਇਆ ਸੀਗਾ। ਚਲੋ ਠੀਕ ਆ, ਆਪਾਂ ਫੇਰ ਮਿਲਦੇ ਹਾਂ। ਬਾਕੀ
ਚੱਲ ਕੋਈ ਨਾ, ਇਹ ਤਾਂ ਗੱਲ ਆਪਦੇ ਦਿਮਾਗ 'ਚ ਹੀ ਕਰਦੇ, ਤੈਨੂੰ ਮਾਨ ਤਾਨ ਪੂਰਾ ਕਰਕੇ ਘਰੋਂ ਤੋਰੂੰਗੀ ਹੈ।
ਮੈਂ ਵੀ ਕਿਸੇ ਨੂੰ ਦੱਸਣ ਜੋਗਾ ਹੋ ਜਾਂ ਵੀ ਆਹ।
ਟੱਟ ਪੈਣਾ ਦੇਖ ਕਿਵੇਂ ਹੈ।
ਚਲੋ ਠੀਕ ਆ, ਮੈਂ ਮੈਂ ਕਰਾਉਣਾਗਾ ਥੋੜਾ ਜਿਹਾ ਬਸ ਟਾਈਮ ਹਨਾ।
ਹਾਂ, ਚੱਲ ਕੋਈ ਨਾ, ਮਹੀਨਾ ਦੇ ਤਾਂ ਬਹੁਤ ਹੈ।
ਬਸ।
ਚਾਹ ਪਾਣੀ ਦੀ ਸੇਵਾ ਦੱਸ।
ਮੈਂ ਬਾਜ਼ਾਰ ਚ ਆਇਆ ਸੀਗਾ, ਚਾਹ ਪਾਣੀ ਫੇਰ ਪੀਵਾਂਗੇ ਬੈਠ ਕੇ ਜਦ ਦੁਕਾਨ ਉਹ ਲੈ ਕੇ ਆਵਾਂਗੇ ਆਪਾਂ ਕੁੜੀ ਵਾਲਿਆਂ ਨੂੰ।
ਬਰਫੀ ਨਾਲ, ਬਰਫੀ ਨਾਲ।
ਹਾਂਜੀ ਹਾਂ।
ਚੱਲ ਸਾਰਾ ਪਿੰਡ ਵਿਆਹ ਤਾ ਇਹਨੇ, ਹੁਣ ਮੇਰੇ ਘਰੇ ਵੀ ਬੂਟਾ ਲਾ ਦੂਗਾ। ਦੂਜੀ ਰਹੀ ਗੱਲ ਆ ਲੱਖੀ ਦਾ ਟੁੱਟ ਪੈਣੇ ਦਾ ਪੜਦਾ ਰਹਿ ਜੂ ਘਰ 'ਚ ਨਾਲੇ ਰਿਸ਼ਤੇਦਾਰ 'ਚ। ਇਹ ਇਸੇ ਨੂੰ ਦੋਨਾਂ ਦਾ ਵਿਚੋਲਾ ਕਹਿ ਦੂੰਗੀ ਵੀ ਦੋਨਾਂ ਦਾ ਹੀ ਇਸੇ ਨੇ ਕਰਾਇਆ। ਹੋਰ
ਦਲੇਰ ਸਿਆਂ, ਦੋ ਮਹੀਨੇ ਹੋ ਗਏ ਪਿੰਡ ਚ ਆਏ ਨੂੰ,
ਹਾਂਜੀ। ਹਾਂ,
ਉਹ ਕੋਈ ਮੁਰਗੀ ਨਹੀਂ ਫਸੀ। ਕੋਈ ਆਲੇ ਦੁਆਲੇ ਗੁਆਂਢ ਚ, ਆਲੇ ਦੁਆਲੇ ਪਿੰਡ ਚ ਵਿੱਚ ਮਾਰ ਨਿਗਾਹ, ਕੋਈ ਨਾ ਕੋਈ ਤਾਂ ਫਸੇ। ਕੋਈ ਐਤਕੀ ਦਾ ਮਕਾਨ ਦਾ ਕਿਰਾਇਆ ਵੀ ਨਹੀਂ ਦਿੱਤਾ ਗਿਆ। ਆਪਾਂ ਕਿਸੇ ਪਿੰਡ 'ਚ ਇੰਨੀ ਦੇਰ ਰੁਕੇ ਨਹੀਂ ਹੈਗੇ, ਉਦੋਂ ਪਹਿਲੇ ਆਪਾਂ ਤਾਂ ਲੈ ਕੇ ਤਿੱਤਰ ਹੋ ਜਾਂਦੇ ਆ।
ਮੇਰੀ ਸੁਣੋ ਗੱਲ, ਮੇਰੀ ਨਾ ਬਹੁਤ ਜਗ੍ਹਾ 'ਤੇ ਚੱਲ ਰਹੀ ਹੈ ਕੋਸ਼ਿਸ਼। ਇੱਕ ਦੋ ਮੁਰਗੀਆਂ ਤਾਂ ਆਪਣੇ ਹੁਣ ਜਾਲ 'ਚ ਫਸਣ ਵਾਲੀਆਂ ਨੇ। ਮੈਂ ਜਾਂਦਾ ਪਤਾ ਕਰਦਾ, ਮੇਰੀ ਟਰਾਈ ਚੱਲ ਰਹੀ ਆ ਉਹਨਾਂ 'ਤੇ। ਤੁਸੀਂ ਬੇਫਿਕਰ ਰਹੋ ਇਸ ਕੰਮ ਤੋਂ। ਔਰ ਜਾਲ ਆਪਾਂ ਇਹੋ ਜਿਹਾ ਪਾਵਾਂਗੇ, ਮਾਲ ਵੀ ਮੋਟਾ ਫਸੂ।
ਤੁਸੀਂ ਫਿਕਰ ਨਾ ਕਰੋ, ਇੱਕ ਵਾਰ ਮੁੰਡਾ ਸਾਹਮਣੇ ਤਾਂ ਆਵੇ। ਨਾਲੇ ਤੁਹਾਨੂੰ ਪਤਾ ਹੀ ਆ, ਮੇਰੇ ਹੁਸਨ ਨੇ ਤਾਂ ਨਾ ਵੱਡੇ ਵੱਡੇ ਕਿੱਲੇ ਨੇ, ਜਾਲ 'ਚ ਤਾਂ ਨਾ ਮਿੰਟਾਂ 'ਚ ਫਸਾ ਲੂੰਗੀ।
ਬਿਲਕੁਲ, ਐਂ ਤਾਂ ਸਾਨੂੰ ਮਾਣ ਹੈ ਤੇਰੇ ਤੇ ਪੂਰਾ।
ਗੱਲ ਤਾਂ ਫਿਰ ਇਹੀ ਹੈ ਨਾ, ਜੇ ਮਾਣ ਆ ਨਾ ਤਾਂ ਹੀ ਹੁਣ ਤੱਕ ਆਪਾਂ ਨੇ ਇੰਨੀਆਂ ਠੱਗੀਆਂ ਮਾਰੀਆਂ ਨੇ, ਕਿਸੇ ਨੂੰ ਸੂਹ ਤੱਕ ਨਹੀਂ ਲੱਗੀ।
ਹਾਂ,
ਕੋਈ ਪਿੰਡਾਂ ਨੂੰ ਕੀ ਨਾ ਕੋਈ ਪੁਲਿਸ ਵਾਲਾ, ਕਿਸੇ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਕਿੱਥੋਂ ਆਏ ਤੇ ਤੇ ਕਿੱਥੇ ਫੁਰਰ ਹੋ ਗਏ।
ਨਹੀਂ ਫਿਰ ਨਜ਼ਾਰਾ ਵੀ ਆਹੀ ਹੈ ਨਾ, ਜੇ ਬੰਦੇ ਦੀ ਪੈੜ ਵੀ ਨਾ ਲੱਭੇ।
ਅੱਛਾ ਗੱਲ ਸੁਣ ਮੇਰੀ ਇੱਕ ਹੋਰ ਧਿਆਨ ਨਾਲ, ਤੂੰ ਇਹ ਪਤਾ ਕਰ ਵੀ ਪਿੰਡ 'ਚ ਰਿਸ਼ਤੇ ਕੌਣ ਕਰਾਉਂਦਾ, ਯਾਨੀ ਕਿ ਵਿਚੋਲਾ। ਉਹਨੂੰ ਆਪਾਂ ਜਾਲ 'ਚ ਫਸਾ ਕੇ ਦੇ ਕੇ ਲਾਲਚ ਉਹ ਤੋਂ ਕੋਈ ਨਾ ਕੋਈ ਮੁਰਗੀ, ਚਾਹੇ ਮੁੰਡਾ ਮਿਲ ਜੇ ਚਾਹੇ ਕੁੜੀ ਮਿਲ ਜੇ।
ਮੇਰੀ ਦੋ ਤਿੰਨ ਵਿਚੋਲਿਆਂ ਨਾਲ ਗੱਲ ਚੱਲ ਰਹੀ ਹੈ। ਮੈਂ ਕਿਹਾ ਵੀ ਸਾਡੇ ਕੁੜੀ ਹੈ, ਰਿਸ਼ਤੇ ਕ- ਕਰਵਾਉਣਾ ਅਸੀਂ ਉਹਦਾ, ਕੋਈ ਵਧੀਆ ਖਾਨਦਾਨ ਚਾਹੀਦਾ ਸਾਨੂੰ। ਉਹ ਬੁਲਾਇਆ ਸੀ ਮੈਂ ਇੱਕ ਦਿਨ, ਉਹ ਤਾਂ ਦੇਖ ਕੇ ਮੈਨੂੰ ਕਹਿੰਦਾ ਤੁਹਾਡੀ ਤਾਂ ਵੀਰ ਜੀ ਬਹੁਤ ਵਧੀਆ ਪਰਸਨੈਲਿਟੀ ਹੈ, ਘਰ ਬਾਰ ਤੁਹਾਡਾ ਬਹੁਤ ਵਧੀਆ ਹੈ। ਮੈਂ ਕਿਹਾ ਫਿਰ ਭਾਈ ਸਾਡੀ ਕੁੜੀ ਵੀ ਵਧੀਆ ਹੈ, ਖਾਨਦਾਨੀ ਬੰਦੇ ਹਾਂ ਅਸੀਂ, ਕੋਈ ਦਿੱਕਤ ਹੀ ਨਹੀਂ ਹੈਗੀ ਕਿਸੇ ਪਾਸਿਓਂ।
ਅੱਛਾ ਤੂੰ ਇਹ ਵੀ ਕਹਿ ਦੀ ਅਸੀਂ ਤਾਂ ਭਾਈ ਘੁੰਮਣ ਆਏ ਸੀਗੇ, ਬਸ ਨਾਲ ਦੇ ਬਾਅਦ ਨੂੰ ਵਗ ਜਾਣਾ, ਸਾਡਾ ਕੀ ਹੈ।
ਉਹ ਤਾਂ ਮੈਨੂੰ ਪਤਾ ਹੈ ਆਪਾਂ ਕਿਵੇਂ ਚੱਕਰੀਆਂ ਘੁਮਾਉਂਦੇ ਆ ਲੋਕ ਨੂੰ।
ਹਾਂ
ਚਲੋ ਫਿਰ ਲੱਗ ਜਾਓ ਕੰਮ ਤੇ ਆ ਕੇ।
ਲੱਗ ਜੋ ਫਿਰ ਕੰਮ ਤੇ।
ਕੋਈ ਨਾ ਕੋਈ ਤਾਂ ਫਸਾ ਕੇ ਲੈ ਕੇ ਜਾਊਂਗਾ।
ਓਹੋ, ਸਤਿ ਸ੍ਰੀ ਅਕਾਲ ਜੀ।
ਵਾਹ ਜੀ ਵਾਹ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਹਾਂਜੀ ਹਾਂਜੀ, ਕਿਰਪਾ ਜੀ। ਕਿਵੇਂ ਲੱਗਿਆ ਜੀ ਫਿਰ ਸਾਡਾ ਪਿੰਡ?
ਪਿੰਡ ਤਾਂ ਬਹੁਤ ਸੋਹਣਾ ਜੀ, ਪਿੰਡ ਦੇ ਲੋਕ ਬਹੁਤ ਸੋਹਣੇ ਨੇ। ਸਾਡਾ ਤਾਂ ਜੀਅ ਕਰਦਾ ਵੀ ਅਸੀਂ ਇੱਥੇ ਹੀ ਆਪਣਾ ਘਰ-ਬਾਰ ਬਣਾਈਏ, ਇੱਥੇ ਹੀ ਵਸੋਂ ਕਰ ਲਈਏ, ਆਪਣੀ ਰਹੀਏ।
ਵੀਰ ਜੀ, ਇਹ ਪਿੰਡ ਦਾ ਪਾਣੀ ਉਹ ਇਹੋ ਜਿਹਾ, ਜਿਹੜਾ ਇੱਕ ਵਾਰ ਉਰੇ ਆ ਗਿਆ ਉਹਦਾ ਨਹੀਂ ਫਿਰ ਜਾਣ ਨੂੰ ਜੀ ਕਰਦਾ ਉਰੋਂ।
ਨਹੀਂ ਨਹੀਂ, ਬਹੁਤ ਵਧੀਆ ਜੀ, ਗਲੀਆਂ ਕੋਠੀਆਂ ਟੌਪ ਦੀਆਂ, ਲੋਕ ਬਹੁਤ ਸੋਹਣੇ ਨੇ। ਪਰ ਵੀਰ ਜੀ ਸਾਨੂੰ ਨਾ ਇੱਕ ਥੋੜ੍ਹਾ ਜਿਹਾ ਘਰੇਲੂ ਉਹ ਹੈ, ਮੇਰੀ ਹੈਗੀ ਸਾਡੇ ਸਿਸਟਰ ਘਰੇ ਹੈ ਜਵਾਨ, ਅਸੀਂ ਉਹਦੇ ਵਿਆਹ ਬਾਰੇ ਸੋਚ ਰਹੇ ਹਾਂ ਵੀ ਉਰੇ ਆ ਕੇ ਘਰ ਪਾ ਕੇ ਆਪਣਾ ਰਹਿ ਕੇ ਉਹਦਾ ਵਿਆਹ ਕਰ ਦਈਏ, ਜੇ ਕੋਈ ਚੱ- ਚੰਗਾ ਮੁੰਡਾ ਸਾਨੂੰ ਮਿਲ ਜੇ ਤੇ ਜੇ ਕੋਈ ਵਿਚੋਲਾ।
ਓ ਹੋ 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 ਹੋ, ਵਾ ਫਿਰ ਤੁਸੀਂ ਟਿਕਾਣੇ ਤੇ ਹੀ ਆ ਗਏ ਜੀ।
ਉਹ ਕਿਵੇਂ?
ਇਸ ਪਿੰਡ ਦਾ ਜੀ ਇੱਕ ਭਾਗ ਸਿੰਘ ਵਿਚੋਲਾ ਜੀ, ਉਹਨਾਂ ਦਾ ਘਰ ਘਰ ਬੂਟੇ ਲਾਤੇ, ਉਹਨੇ ਤਾਂ ਲੰਗੜੇ ਲੁੱਲੇ ਸਾਰੀ ਘੋੜੀ ਚਾੜਤੇ, ਉਹਨੇ ਤਾਂ ਰਹਿੰਦ ਖੂੰਹਦ ਕੋਈ ਛੱਡੀਓ ਨਹੀਂ ਹੈਗੀ।
ਅੱਛਾ ਅੱਛਾ
ਬਸ ਜਿੱਥੇ ਪਤੰਦਰ ਵੜ ਗਿਆ ਆ ਕੰਮ ਸਿਰੇ ਹੀ ਕਰਾ ਕੇ ਆਉਂਦਾ ਉਹ ਤਾਂ।
ਅੱਛਾ।
ਇਹੋ ਜਿਹਾ ਭਾਗ ਸਿੰਘ ਸਾਡਾ।
ਸਾਡੀ ਕੁੜੀ ਫੁੱਲਾਂ ਵਰਗੀ ਹੈ, ਪੂਰੀ ਸੋਹਣੀ ਸੁਨੱਖੀ ਉੱਚੀ ਲੰਮੀ। ਤੁਸੀਂ ਸਾਨੂੰ ਭਾਗ ਦਾ ਨੰਬਰ ਦਿਓ।
ਕੱਲ ਨੂੰ ਤੁਹਾਨੂੰ ਮਿਲਾਈ ਦੇਵਾਂਗੇ ਭਾਗ ਸਿੰਘ ਨੂੰ, ਦੇਖਿਓ ਫਿਰ ਕਿਵੇਂ ਲਾਉਂਦਾ ਚੁੰਨੇ ਇੱਟ ਉਹ।
ਬਸ ਠੀਕ ਹੈ ਜੀ।
ਬਸ ਠੀਕ ਹੈ ਜੀ, ਦੋ ਇਜਾਜ਼ਤ ਮੈਨੂੰ।
ਲੱਗਿਆ ਤੀਰ ਟਿਕਾਣੇ, ਮਿਲ ਜਾਂਦੇ ਕੱਲ ਨੂੰ ਭਾਗ ਨੂੰ, ਬਣਾਉਂਦੇ ਆ ਬੇਭਾਗ। ਹੁਣ ਭਾਗ ਉਹਨੂੰ ਨਹੀਂ, ਭਾਗ ਤਾਂ ਸਾਨੂੰ ਲੱਗਣਗੇ। ਹੁਣ ਫਸੇ ਘਿਓ 'ਚ ਤੇ ਲੱਗਦਾ ਸਿਰ ਕੜਾਹੀ 'ਚ, ਹੁਣ ਆਉਣਗੇ ਨਜ਼ਾਰੇ।
ਹੁਣ ਕਾਹਨੂੰ ਆਪਾਂ ਕੱਲ ਤੇ ਗੱਲ ਛੱਡਣੀ ਆ, ਪਹਿਲਾਂ ਭਾਗ ਸਿੰਘ ਨੂੰ ਮਿਲ ਕੇ ਆਉਂਦੇ ਆ। ਉਹ ਨਾਲੇ ਨਹੀਂ ਕਹਿੰਦੇ ਸਿਆਣੇ, ਹੁਣ ਅੰਨੇ ਦੇ ਪੈਰ ਥੱਲੇ ਬਟੇਰਾ, ਆਹ ਸਾਰਾ ਪਿੰਡ ਲੁੱਟ ਲੁੱਟ ਕੇ ਖਾ ਗਿਆ। ਹੁਣ ਮੈਨੂੰ ਦੇਖੇ ਖੁਸ਼ਵਿੰਦਰ ਸਿੰਘ ਨੂੰ ਕਿਵੇਂ ਖਾਊ ਲੁੱਟ ਲੁੱਟ ਕੇ, ਸਾਲਾ ਅੱਧ ਲਊ।
ਲੈ ਆ ਚੱਲਿਆ ਕਿਸੇ ਟੋਪੀ ਤਾਂ ਕਰੋ ਤੇ ਮੈਂ ਪਾਉਣਾ। ਸਤਿ ਸ੍ਰੀ ਅਕਾਲ ਜੀ ਭਾਗ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ। ਤੁਹਾਡੇ ਲਈ ਇੱਕ ਸੋਨੇ ਦੀ ਮੁਰਗੀ ਲੈ ਕੇ ਆਇਆ।
ਹੇ ਮੇਰੇ ਪਰਮਾਤਮਾ, ਅੱਜ ਤਾਂ ਦਿਨ ਵਧੀਆ ਚੜਿਆ ਜਿਹੜੇ ਤੇਰੇ ਦਰਸ਼ਨ ਹੋ ਗਏ। ਦੱਸੋ ਹੁਕਮ।
ਆਂਡਾ ਮਿਲੂ ਤਾਂ ਜੇ ਮੇਰਾ ਅੱਧ ਕਰੇਗਾ, ਚਾਹੇ ਕੁੜੀਆਂ ਵਾਲੇ ਪਾਸਿਓਂ ਚਾਹੇ ਮੁੰਡੇ ਵਾਲੇ ਪਾਸਿਓਂ।
ਓਏ ਅੱਧ ਲੈ ਲਈ, ਅੱਧ ਤੋਂ ਚਾਹੇ ਵੱਧ ਲੈ ਲਈ, ਤੂੰ ਸਾਮੀ ਫਸਾ।
ਭਾਗ ਸਿਆਂ ਕਹਿੰਦਾ ਤੂੰ ਹੈ, ਪਰ ਟਾਈਮ ਤੇ ਤੂੰ ਮੁੱਕਰ ਜਾਂਦਾ। ਟਾਈਮ ਤੇ ਫਿਰ ਕਰਕੇ ਮੂੰਹ ਜਾਂ ਉਧਰ ਨੂੰ ਲੰਘ ਜਾਂਦਾ, ਫਿਰ ਤਾਂ ਪਹਿਚਾਣਦਾ ਵੀ ਨਹੀਂ ਹੁੰਦਾ ਕਿ ਖੁਸ਼ਵਿੰਦਰ ਸਿੰਘ ਖੜਾ।
ਤੂੰ ਮੈਨੂੰ ਸਾਮੀ ਦਾ ਦੱਸ ਛੋਟੇ ਵੀਰ, ਫੇਰ ਦੇਖੀ ਤੂੰ ਭਾਗ ਸੂੰਦੀਆਂ ਲਾਈਆਂ ਹੋਈਆਂ ਗੁਲਮੇਖਾਂ, ਫੇਰ ਪਤਾ ਲੱਗੂਗਾ।
ਪੱਕੀ ਗੱਲ ਹੈ, ਮੁੱਕਰਦਾ ਤਾਂ ਨਹੀਂ ਜ਼ਬਾਨ ਤੋਂ?
ਮਰਦਾਂ ਦੀ ਜ਼ਬਾਨ ਹੈ ਯਾਰ, ਕਮਾਲ ਕਰਤੀ।
ਬਾ ਫਿਰ
ਤੂੰ ਮੈਨੂੰ ਟਿਕਾਣਾ ਦੱਸ।
ਲਾ ਫਿਰ ਪੱਗ ਨੂੰ ਟੂਟੀ, ਚੱਲਦੇ ਆ ਕੱਲ ਨੂੰ ਆਪਾਂ।
ਮੈਂ ਕਰਕੇ ਦੇਖ ਕਿੰਨੇ ਵਜੇ?
ਕੱਲ ਨੂੰ ਤੂੰ ਦਸ ਵਜੇ ਜਾਣਾ, ਤੂੰ ਨੌ ਵਜੇ ਚੱਲ।
ਮੈਂ ਕਹਿੰਦਾ ਸਾਢੇ ਅੱਠ ਚੱਲ, ਸਾਮੀ ਨਾਲ ਲਿਕੜ ਜੇ ਅੱਠ ਵਜੇ
ਬਸ ਠੀਕ ਹੈ, ਚੱਲ ਇਹ ਵੀ ਗੱਲ ਤੇਰੀ ਠੀਕ ਹੈ। ਚੱਲ ਤੂੰ ਸਾਢੇ ਅੱਠ ਦਾ ਟਾਈਮ ਕਰ ਫਿਕਸ ਪੱਕਾ। ਸਾਢੇ ਅੱਠ ਆਉਣਾ ਮੈਂ, ਤਿਆਰ ਰਹੀਂ, ਟੂਟੀ ਟਾਟੀ ਵਧੀਆ ਲਾ ਲਈ, ਮੁੱਛਾਂ ਮਾਛਾਂ ਚੜਾ ਲਈ।
ਮੈਂ ਕਿਹਾ ਤੂੰ ਦੇਖੀ ਤਾਂ ਸਹੀ ਭਾਗ ਸੂਹ ਦੀਆਂ ਸਕੀਮਾਂ ਲਾਈਆਂ ਹੋਈਆਂ।
ਬਸ ਠੀਕ ਹੈ ਫਿਰ।
ਵਾਹ ਓਏ ਖੁਸ਼ਵਿੰਦਰ ਸਿੰਘ, ਤੂੰ ਕਿਹੜੇ ਬਾਗ ਦੀ ਮੂਲੀਆਂ ਭਾਲਦਾ ਮੇਥੋਂ ਵੱਧ? ਮੈਂ ਤਾਂ ਤੈਨੂੰ ਗਲੀ ਵਾਲਾ ਪੈਸਾ ਨਾ ਦੇਵਾਂ, ਮੈਂ ਘਾਟ ਘਾਟ ਦਾ ਪਾਣੀ ਪੀਤਾ ਹੋਇਆ।
ਲੈ ਵੀ ਖੁਸ਼ਵਿੰਦਰ ਸਿੰਘ ਹੁਣ ਆਇਆ ਇਹਨੇ ਦੇ ਪੈਰ ਥੱਲੇ ਬਟੇਰਾ। ਜੇ ਭਾਗ ਸਿੰਘ ਨੇ ਗੱਲ ਲਾਤੀ ਨਾ ਸਿਰੇ, ਸਾਲਾ ਸਵਾਦ ਜਿਹਾ ਆ ਜਾਊਗਾ। ਸਾਲਾ ਹੈ ਤਾਂ ਹਰਾਮੀ ਆ ਭਾਗ ਸਿੰਘ, ਪੈਸੇ ਕਢਾਣੇ ਦਾ ਮੁਸ਼ਕਲ ਨੇ ਉਹਦੀ ਜੇਬ ਚੋਂ, ਪਰ ਉਹ ਕੀ ਜਾਣੂ ਉਹਦਾ ਬਾਹ ਕਿਹਦੇ ਨਾਲ ਪਿਆ। ਭਾਗ ਸਿੰਘ ਉਹਨੂੰ ਪਤਾ ਹੀ ਨਹੀਂ ਸਾਡਾ ਮਹਿਕਮਾ ਕਿਹੜਾ, ਤਾਂ ਮੁਰਦਿਆਂ ਦੇ ਹੱਡਾਂ ਚੋਂ ਪੈਸੇ ਕੱਢ ਲੈਂਦੇ ਆ। ਛੱਡਦਾ ਤੈਨੂੰ ਵੀ ਨਹੀਂ ਭਾਗ ਸਿਆਂ ਮੈਂ, ਕੋਈ ਨਾ ਲਊਂਗਾ ਅੱਧ ਤਾਂ ਮੈਂ, ਅੱਧ ਨਹੀਂ ਛੱਡਦਾ।
ਉਹ ਦਲੇਰ ਸਿੰਘ ਨੂੰ ਭੇਜਿਆ ਸੀ, ਪਤਾ ਨਹੀਂ ਕੋਈ ਪਤਾ ਟਿਕਾਣੇ ਤੇ ਪਹੁੰਚਿਆ ਪਤਾ ਨਹੀਂ ਨਾ। ਉਹ ਲੱਗਦਾ ਹੈ ਇਹ ਹੋਲਾ ਮੈਨੂੰ ਫੱਕਣਾ ਪਊਗਾ, ਇਹਨਾਂ ਤੋਂ ਕੁਝ ਨਹੀਂ ਹੁੰਦਾ। ਤੂੰ ਸਾਰਾ ਦਿਨ ਮੋਬਾਈਲ ਤੇ ਲੱਗੀ ਰਿਹਾ ਕਰ, ਉਹਨੂੰ ਬਾਹਰ ਭੇਜੀਦਾ, ਉਹ ਕੋਈ ਕੰਮ ਨਹੀਂ ਕਰਕੇ ਆਉਣਾ। ਇੱਥੇ ਆਪਾਂ ਨਾਨਕੇ ਨਹੀਂ ਆਏ ਹੋਏ, ਤੈਨੂੰ ਪਤਾ ਸੋਨੀਆ?
ਹੁਣ ਮੈਂ ਕੀ ਕਰਾਂ ਇੱਥੇ? ਕੋਈ ਮੁਰਗਾ ਆਵੇ ਤਾਂ ਹੀ ਫਸਾਵਾਂ ਮੈਂ। ਹਾਂ
ਉਹ ਮੁਰਗਾ ਫਸਾਉਣ ਭੇਜਿਆ ਉਹਨੂੰ, ਅਕਲ ਦੇ ਦਿਆ ਕਰੋ ਮਾੜੀ ਮੋਟੀ। ਕਰਦੇ ਨੇ ਗੱਲਾਂ।
ਨਾ ਇੰਨਾ ਗੁੱਸ- ਗੁੱਸਾ ਕਾਹਤੋਂ ਹੋਇਆ ਪਿਆਗਾ? ਗੱਲ ਕੀ ਆ?
ਨਾ ਹੋਰ ਮੈਂ ਭੰਗੜਾ ਪਾਵਾਂ? ਉਹ ਦੋ ਮਹੀਨੇ ਹੋ ਗਏ ਇੱਥੇ ਆਏ ਨੂੰ, ਹਾਲੇ ਤੱਕ ਸਾਡੀ ਕੋਈ ਮੁਰਗੀ ਨਹੀਂ ਫਸੀ।
ਕੋਈ ਗੱਲ ਨਹੀਂ, ਫਸ ਜੂ ਮੁਰਗੀ ਵੀ, ਟੈਨਸ਼ਨ ਕਾਹਤੋਂ ਲੈਣਾਗਾ?
ਇਹ ਤਾਂ ਠੀਕ ਹੈ, ਕੋਈ ਨਾ ਕੋਈ ਕੋਈ ਤਾਂ ਜੜ ਥੱਲੇ ਆਊਗਾ ਹੀ।
ਆਉ ਗਈ।
ਲੈ ਦਲੇਰ ਵੀ ਆ ਗਿਆ।
ਹਾਂਜੀ।
ਠੀਕ ਹੈ।
ਮੈਂ ਕਹਿੰਦਾ ਜਮਾ ਕਾਟੋ ਫੁੱਲਾਂ ਤੇ ਆ।
ਆ ਲੈ ਲੈ ਕੁਰਸੀ। ਕੋਈ ਖੁਸ਼ਖਬਰੀ ਲੈ ਕੇ ਆਇਆ ਕਿ ਉਹੀ ਮੂੰਹ ਲਟਕਾ ਕੇ ਮੁੜਿਆ ਆ?
ਖੁਸ਼ਖਬਰੀ ਖੁਸ਼ਖਬਰੀ ਹੈ, ਮੂੰਹ ਹੁਣ ਲਟਕਾਉਣ ਵਾਲੀ ਨਹੀਂ, ਹੁਣ ਤਾਂ ਹੱਸਾਂਗੇ।
ਉਹ ਉਹ ਸੁਣਾ ਫਿਰ।
ਹੱਸ ਗਈ ਮੁਰਗੀ, ਮਾ ਮਾਲ ਵੀ ਚੰਗਾ ਆਊ।
ਫਸ ਗਈ? ਵਾਹ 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 ਦਲੇਰ ਸਿੰਘ, ਆ ਤਾਂ ਦਲੇਰ ਸਿੰਘ ਵਾਲੀ ਕੰਮ ਕੀਤਾ ਹੋਇਆ ਤੈਂ।
ਮੈਂ ਕਹਿੰਦਾ ਮਾਲ ਦੇਖੀ ਤੂੰ, ਚੰਗਾ ਸਾਹਮਣੇ ਨਹੀਂ ਜਾਣਾ।
ਅੱਛਾ
ਹਾਂ,
ਠੀਕ ਹੈ।
ਕਿੰਨਾ ਕਾਜੂ ਫੇਰ ਆਪਾਂ ਨੂੰ?
ਤਾਂ ਹੁਣ ਤੇਰੇ ਸਿਰ ਤੇ ਆ, ਕਿੰਨਾ ਕੁ ਬਟੋਰ ਲੈਂਗੇ ਉੱਥੋਂ।
ਅ- ਅੱਛਾ, ਫੇਰ ਤਾਂ ਟੈਨਸ਼ਨ ਹੀ ਨਾ ਲੈ, ਸਾਰਾ ਘਰ ਹੀ ਲੈ ਆਉਂਗੀ।
ਅੱਜ ਆ ਰਿਹਾ ਵਿਚੋਲਾ।
ਆ ਰਿਹਾ।
ਹਾਂ,
ਗੱਲ ਸੁਣ ਕਰ ਸੋਨੀਆ, ਤੇਰਾ ਨਾਮ ਪ੍ਰੀਤ ਹੈ,
ਹਾਂਜੀ। ਉਹ ਜੋ ਕੁਛ ਮਰਜ਼ੀ ਰੱਖ ਦੇ।
ਤੇਰਾ ਨਾਮ ਸੁਦਾਗਰ ਸਿੰਘ, ਅਸਲੀ ਨਾਮ ਦੱਸਣਾ ਹੈ।
ਨਾ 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 ਨਾ, ਅਸਲੀ ਦਾ ਅੱਜ ਤੱਕ ਅਸੀਂ ਆਪਦੇ ਬੜੇ ਬੜੇ ਨੇ ਦੱਸੇ ਵੀ ਕੌਣ ਤੇ।
ਮੈਂ ਮੈਂ ਛਿੰਦਾ ਬੇਲੀ,
ਹਾਂ,
ਪਰ ਨਾਮ ਮੈਂ ਹੀ ਦੱਸਣਾ। ਤੂੰ ਸਾਡੀ ਕੁੜੀ ਤੇ ਇਹ ਸਾਡਾ ਮੁੰਡਾ, ਪਰ ਪਤਾ ਨਹੀਂ ਇਹਨਾਂ ਨੂੰ, ਇਹਨਾਂ ਦਾ ਸਾਡਾ ਕੰਮ ਹੈ ਗੁੰਡਾ। ਲੈ ਹੁਣ ਨਹੀਂ ਆਪਣੀ ਜਾੜ ਤੇ ਲਿਆਇਆ, ਬਚ ਕੇ ਜਾਂਦਾ।
ਮੇਰੀ ਗੱਲ ਸੁਣੋ, ਆ ਜਿਹੜੀਆਂ ਆਪਾਂ ਗੱਲਾਂ ਜੀਆਂ ਕਰਦੇ ਆ ਨਾ, ਆਉਂਦਿਆਂ ਨੂੰ ਐਂ ਪਤਾ ਲੱਗੇ ਵੀ ਇੰਨਾ ਸ਼ਰੀਫ ਪਰਿਵਾਰ ਤਾਂ ਕਿਤੇ ਮਿਲਿਆ ਹੀ ਨਹੀਂ।
ਫਿਰ ਵਿਚੋਲਾ ਕਦੋਂ ਆਊਗਾ?
ਬਸ ਟੈਨਸ਼ਨ ਨਾ ਲੈ ਤੂੰ, ਟੈਨਸ਼ਨ ਨਾ, ਪਤਾ ਆ ਮੁੱਛਾਂ ਪਰੀਆਂ ਐ ਨੇ ਐ ਕਰ ਲੈਣੀਆਂ।
ਹਾਂ, ਵੀ ਇਹੋ ਜਿਹਾ ਕਹਿੰਦੇ ਬੰਦੇ
ਸੱਚ
ਚੱਲ ਠੀਕ ਹੈ।
ਨਹੀਂ ਮਿਲੇ।
ਬਾਬੇ ਦੇ ਗੰਜ ਐਵੇਂ ਨਹੀਂ ਆਇਆ।
ਇਹ ਧੁੱਪਾਂ ਚ ਨਹੀਂ ਉੱਡੇ, ਤਜਰਬੇ ਨਾਲ ਉੱਡੇ ਨੇ ਸੋਨੀਆ।
ਨਾਲੇ ਕੁੜੀਏ ਤੂੰ ਇੰਨੀ ਸੰਸਕਾਰੀ ਬਣ ਕੇ ਦਿਖੀ, ਬਸ ਅਗਲਾ ਕਹੇ ਨਾ ਅਸੀਂ ਤਾਂ ਇਹੀ ਆਪਦੇ ਘਰੇ ਲੈ ਕੇ ਜਾਣੇ ਆ।
ਠੀਕ ਆ।
ਤੇ ਮੁੜ ਕੇ ਇਹੀ ਕੁੜੀ ਐਂ ਪਤਾ ਲੱਗੇ ਵੀ ਆਹ ਚੱਟ ਕੇ ਸਾਰੇ ਘਰ ਨੂੰ ਤੁਰਦੀ ਬਣੀ।
ਲੈ ਹੁਣ ਜਾਣ ਤਾਂ ਲਿਆ ਨਹੀਂ ਬਚਦਾ ਹੈਗਾ।
ਕੀ ਸਦਾਗਰਾ ਕਰੀਆਂ ਭਾਈ?
ਹਾਂਜੀ ਹਾਂ, ਕੀ ਹਾਲ ਹੈ ਜੀ?
ਪੂਰੀ ਕਾਲ ਜੀ।
ਜੀ ਹੋਰ ਠੀਕ ਹੋ ਜੀ?
ਕਿਵੇਂ ਸਦਾਗਰਾ, ਠੀਕ ਆ?
ਹਾਂਜੀ ਹਾਂ, ਵਧੀਆ ਜੀ ਵਧੀਆ।
ਆ ਲਿਆਂਦਾ ਭਾਗ ਸਿੰਘ।
ਕਿਵੇਂ ਚੋਚਲੇ ਬੋਚਲੇ ਹੋ
ਅੱਛਾ ਜੀ, ਇਹ ਨੇ ਭਾਗ
ਹਾਂ,
ਰਹੇ ਨੇ?
ਚੋਚਲੇ ਬੋਚਲੇ ਕਾਹਦੇ ਜੀ, ਬਸ ਬੈਠੇ ਨੇ
ਇਹ ਨੇ ਭਾਗ ਸਿੰਘ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਰਿਵਾਰ 'ਚ। ਬੈਠੋ, ਮੈਂ ਕੁਰਸੀਆਂ ਲਿਆਵਾਂ ਪਹਿਲਾਂ।
ਲਿਆ ਪਹਿਲਾਂ ਕੁਰਸੀਆਂ ਲਿਆ ਭਾਈ।
ਲੈ ਭਾਗ ਸਿੰਘ, ਸਾਮੇ ਦਾ ਵਧੀਆ ਫਸ ਗਈ।
ਬਹੁਤ ਬਹੁਤ ਧੰਨਵਾਦ ਤੁਹਾਡਾ ਖੁਸ਼ਵਿੰਦਰ ਜੀ, ਜਿਸ ਨੇ ਭਾਗ ਸਿੰਘ ਵਰਗਾ ਨੇਕ ਬੰਦਾ ਤੁਹਾਨੂੰ ਮਿਲਾਇਆ। ਇਹ ਤਾਂ ਸੁਦਾਗਰ ਨੇ ਮੈਨੂੰ ਦੱਸਿਆ ਸੀ, ਕਹਿੰਦਾ ਜੀ ਖੁਸ਼ਵਿੰਦਰ ਸਿੰਘ ਮਿਲਿਆ ਮੈਨੂੰ, ਬੜੇ ਪਿਆਰ ਨਾਲ ਮਿਲਿਆ, ਔਰ ਉਹਨੇ ਦੱਸ ਵੀ ਐਸੇ ਬੰਦੇ ਦੀ ਪਾਈ, ਔਰ ਤੁਸੀਂ ਅੱਜ ਘਰ ਲੈ ਕੇ ਆ ਗਏ। ਬਹੁਤ ਬਹੁਤ ਧੰਨਵਾਦ ਤੁਹਾਡਾ।
ਵੀਰੇ ਮੈਂ ਕਹਿੰਦਾ ਤੂੰ ਜਮੇ ਨਿਸ਼ਚਿੰਤ ਹੋ ਜਾ, ਤੇਰੀ ਮੇਖ ਲੱਗੀ, ਪੱਟੀ ਨਹੀਂ ਜਾਂਦੀ ਜਿੱਥੇ ਲੱਗ ਗਈ।
ਚਲੋ ਸ਼ੁਕਰ ਹੈ।
ਹਾਂ ਚੱਲ ਠੀਕ ਆ ਫਿਰ ਸਦਾਗਰਾ, ਮੈਨੂੰ ਦੇ ਇਜਾਜ਼ਤ।
ਬੈਠੋ, ਚਾਹ ਲੈ ਕੇ
ਨਾ ਨਾ ਵੀਰੇ, ਮੈਨੂੰ ਕਾਹਲੀ ਐ, ਪਾਰਟੀ ਤੁਹਾਨੂੰ ਮਿਲਾਤੀ, ਹੁਣ ਇਹ ਇਕੱਲਾ ਹੀ ਦੇਖੀ ਕਿਵੇਂ ਲਾਉਂਦਾ,
ਚਾਹ ਪੀ ਕੇ ਜਾਇਓ।
ਚਲੋ ਫਿਰ ਆਪਾਂ ਸ਼ਾਮ ਨੂੰ ਮੈਂ ਮਾਰਿਓ ਗੇੜਾ, ਹੈ ਨਾ?
ਚੁੱਟਕੀਆਂ ਵਾਂਗੂ ਕੰਮ ਕਰਾਉਂਦਾ ਤੁਹਾਡਾ।
ਸ਼ਾਮ ਨੂੰ ਮਾਰਿਓ ਗੇੜਾ ਕਦੇ।
ਚੱਲ ਠੀਕ ਆ ਸਦਾਗਰਾ, ਠੀਕ ਆ, ਆ ਕਰੋ ਗੱਲਾਂ ਬਾਤਾਂ, ਠੀਕ ਆ ਤੁਸੀਂ, ਠੀਕ ਆ।
ਧੰਨਵਾਦ।
ਭਾਗ ਸਿੰਘ, ਬਹੁਤ ਵਧੀਆ ਜ਼ਿੰਦਗੀ ਹੈ, ਬਾਬੇ ਤਾਂ ਬੜਾ ਕੁਛ ਹੈ। ਸੱਚ ਪੁੱਛੋ ਰੱਬ ਝੂਠ ਨਾ ਬੁਲਾਵੇ, ਰਹੀਸ ਜਾਂਦੇ ਆ।
ਕਿਸੇ ਚੀਜ਼ ਦਾ ਘਾਟਾ ਨਹੀਂ, ਹਾਂ ਵੀ ਵਧੀਆ ਜ਼ਿੰਦਗੀ ਜਿਉਂਦੇ ਹਾਂ, ਪਰ ਹੁਣ ਗੱਲ ਇਹ ਹੈ ਵੀ ਸਾਡੀ ਬਹੁਤ ਲਾਡਾਂ ਨਾਲ ਪਾਲੀ ਹੋਈ, ਦੋਨੇ ਬੱਚੇ ਸੰਸਕਾਰੀ ਨੇ ਤੇ ਸਾਡੀ ਪ੍ਰੀਤ ਕਾ ਤੋਂ ਐਦਾਂ ਰਿਸ਼ਤਾ ਲੱਭ ਦੋ, ਚੰਗੀ ਜਾਇਦਾਦ ਹੋਵੇ, ਚੰਗਾ ਪੈਸਾ ਟਕਾ ਹੋਵੇ ਨਾ ਬਸ।
ਉਹ ਜੋਰਾ ਸਿੰਘ, ਤੈਂ ਕਿਉਂ ਫਿਕਰ ਲਿਆ? ਭਾਗ ਸੁੰਦੇ ਹੁੰਦੇ, ਭਾਗ ਸੁੰਦੀਆਂ ਲਾਈਆਂ ਹੋਈਆਂ ਮੇਖਾਂ ਤਾਂ ਉਵੇਂ ਨਹੀਂ ਹਲਦੀਆਂ। ਨਾਲੇ ਜਿੰਨੇ ਵੀ ਮੈਂ ਰਿਸ਼ਤੇ ਕਰਾਏ ਨੇ ਅੱਜ ਤੱਕ, ਸਾਰੀਆਂ ਕੁੜੀਆਂ ਸੁਖੀ ਵਸਦੀਆਂ ਨੇ। ਚਾਹੇ ਕਿਸੇ ਤੋਂ ਮਰਜ਼ੀ ਜਾ ਕੇ ਪੁੱਛ ਲਓ ਤੁਸੀਂ, ਚਾਹੇ ਤੁਸੀਂ ਖਰਾਣੇ ਪਿੰਡ ਜਾ ਕੇ ਪੁੱਛ ਲਓ, ਜਿੰਨੇ ਵੀ ਰਿਸ਼ਤੇ ਕਰਾਏ ਨੇ ਸਾਰੇ ਸੁਖੀ ਵਸਦੇ ਨੇ।
ਸ਼ੁਕਰ ਹੈ, ਬਸ ਸ਼ੁਕਰ ਹੈ ਜੀ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਜੀ, ਸ਼ੁਕਰ ਹੈ। ਹਾਂ ਜੀ, ਸਾਨੂੰ ਤਾਂ ਇਹ ਹੈ ਵੀ ਸਾਡੀ ਕੁੜੀ ਸੁਖੀ ਵਸੇ ਬਸ।
ਸੁਦਾਗਰ ਨੇ ਮੇਰੀ ਮਨ ਦੀ ਗੱਲ ਕਹਿਤੀ, ਸਾਨੂੰ ਹੋਰ ਕੁਛ
ਆ ਤੁਹਾਡੇ ਗੁਆਂਢ ਚੋਂ ਕੁੜੀ ਵਿਆਹੀ ਹੋਈ ਆ ਖਰਾਣੇ ਪਿੰਡ, ਜਗਜੀਤ ਨੂੰ।
ਅੱਛਾ ਜੀ, ਅੱਛਾ ਜੀ, ਚਲੋ ਫਿਰ ਤਾਂ ਘਰ ਦੀ ਗੱਲ ਹੈ ਜੀ ਆਪਣੀ,
ਤੁਸੀਂ ਜਗਜੀਤ ਨੂੰ ਪੁੱਛ ਕੇ ਦੇਖਿਓ, ਕੁੜੀ ਕ- ਮ- ਮੌਜਾਂ ਕਰਦੀ ਆ।
ਬਸ ਸਾਨੂੰ ਤਾਂ ਜੀ ਪਰਿਵਾਰ ਇਹੋ ਜਿਹਾ ਮੇਰੇ ਕੋਲ ਸਾਊ ਪਰਿਵਾਰ ਹੋਵੇ, ਕਿਉਂ ਸਾਡੀ ਕੁੜੀ ਵੀ ਸਾਊ ਹੈ। ਬੇਸ਼ੱਕ ਸਾਨੂੰ ਇਹ ਵੀ ਨਹੀਂ ਹੈਗਾ ਚੁੰਨੀ ਚੜਾ ਕੇ ਲੈ ਜਾਣ, ਸਾਨੂੰ ਕੋਈ
ਸਾਨੂੰ ਕੋਈ ਦਿੱਕਤ ਨਹੀਂ,
ਮਗਾ ਜੋਰਾ ਸਿਆਂ, ਭਾਗ ਦੇ ਹੁੰਦੇ ਤੈਨੂੰ ਫਿਕਰ ਕਰਨ ਦੀ ਕੀ ਲੋੜ ਪੈ ਗਈ?
ਔਰ ਤੁਸੀਂ ਇਹ ਦੇਖਿਓ, ਸਾਡੀ ਪ੍ਰੀਤ ਜਦੋਂ ਸਹੁਰੇ ਬਾਗੀ ਤਾਂ ਸਹੁਰੇ ਪਰਿਵਾਰ ਦੀ ਸੇਵਾ ਦੇਖੋ ਕਿਵੇਂ ਕਰੂਗੀ, ਤੁਹਾਨੂੰ ਦੋ ਦਿਨਾਂ 'ਚ ਪਤਾ ਲੱਗ ਜੂਗਾ ਵੀ ਪ੍ਰੀਤ ਕਹੀ ਜੀ ਹੈ।
ਸਵਰਗ ਬਣਾ ਦੂ ਘਰ ਨੂੰ ਜੀ।
ਬਸ ਆਈਆਂ, ਬੱਚਾ ਕੰਮ ਵਾਲਾ ਹੋਵੇ, ਜਾਣ ਸਾਰ ਸੱਸ ਸਹੁਰੇ ਦੇ ਮਨ ਚ ਗੱਡ ਜੇ, ਹੋਰ ਆਪਾਂ ਨੂੰ ਕੀ ਚਾਹੀਦਾ ਗਾ?
ਉਹ ਸਾਡੀ ਪ੍ਰੀਤ ਤਾਂ ਇੰਨੀ ਟੈਲੈਂਟਡ ਹੈ, ਜਿੱਥੇ ਜਾਂਦੀ ਹੈ ਬਸ ਇੰਨਾ ਪਿਆਰ ਵਧਾ ਲੈਂਦੀ ਹੈ, ਪਤਾ ਨਹੀਂ ਲੱਗਦਾ ਕਦੋਂ ਹੱਥ ਦੇ ਜਾਣ। ਬਸ ਤੁਸੀਂ ਜਮੇ ਫਿਕਰੇ ਨਾ ਕਰੋ,
ਮੈਂ ਕਹਿੰਦਾ ਜੀ ਗੱਲ ਸੁਣੋ, ਸੱਸ ਸਹੁਰੇ ਨਾਲ ਤਾਂ ਇੰਨਾ ਪਿਆਰ ਵਧਾ ਦੂ ਉਹ, ਇੰਨੀ ਸੇਵਾ ਕਰੂਗੀ, ਦੋ ਦਿਨਾਂ 'ਚ ਸੱਸ ਸਹੁਰਾ ਤਾਂ ਆਪ ਕਹਿਣਗੇ ਵੀ ਅਸੀਂ ਇਹੀ ਜਿਹੀ ਤਾਂ ਕਦੇ ਨੂੰਹ ਹੀ ਨਹੀਂ ਕਿਸੇ ਨੂੰ ਮਿਲੀ ਹੋਣੀ ਜ਼ਿੰਦਗੀ 'ਚ।
ਗੱਲ ਤਾਂ ਇੱਧਰ ਵੀ ਇਹੀ ਆ। ਫਿਰ ਤਾਂ ਬਸ ਤੁਸੀਂ ਇਹ ਮੰਨੋ ਬਾਰੇ ਨਿਆਰੇ। ਮੈਂ ਅਗਲੀ ਸਾਮੀ ਨਾਲ ਗੱਲ ਕਰਕੇ ਨਾ ਤੁਹਾਨੂੰ ਸ਼ਾਮ ਨੂੰ ਮੈਂ ਫੋਨ ਕਰਦਾ।
ਬਸ ਕਰੋ, ਚੁੰਨੀ ਚੜਾ ਕੇ ਲੈ ਜਾਣਾ। ਚੁੰਨੀ ਚੜਾਉਣ ਤੋਂ ਦੋ ਦਿਨ ਬਾਅਦ ਦੇਖੋ ਗਲੀ ਮਹੱਲੇ ਗੱਲਾਂ ਹੋਣਗੀਆਂ ਵੀ ਬਹੂ ਆਈ ਸੀ, ਕਿਆ ਬਾਤ ਹੈ ਜੀ।
ਬਾਕੀ ਹੁਣ ਕੁੜੀ ਤੁਸੀਂ ਦੇਖ ਹੀ ਲਈ,
ਕੁੜੀ ਤਾਂ ਬਹੁਤ ਸਲੱਗ ਕੁੜੀ ਆ, ਸੋਹਣੀ ਆ।
ਚੱਲ ਬਸ ਠੀਕ ਹੈ ਜੀ, ਬਸ ਕਰੋ ਹੁਣ ਚਾਹ ਪਾਣੀ ਪੀ ਕੇ ਬਹਿ ਜਾਓ ਹੁਣ ਤੁਸੀਂ ਨਾ।
ਚਾਹ ਪਾਣੀ ਪੀ ਕੇ ਬਹਿ ਜਾਓ,
ਨਹੀਂ, ਚਾਹ ਨਹੀਂ ਪੀਣੀ, ਮੈਂ ਹਲੇ ਇੱਕ ਹੋਰ ਸਾਮੀ ਕੋਲੇ ਜਾ ਕੇ।
ਚਲੋ ਠੀਕ ਹੈ, ਠੀਕ ਹੈ, ਧੰਨਵਾਦ ਜੀ।
ਹੁਣ ਨਿਗਾਹ ਰੱਖਿਓ ਹੁਣ ਸਾਡੀ।
ਇਹ ਤਾਂ ਆਪਣੇ ਤੋਂ ਵੀ ਤੱਤਾ ਲੱਗਦਾ ਹੈ। ਮੈਂ ਤਾਂ ਹੱਥ ਬੰਨ ਬੰਨ ਕੇ ਥੱਕ ਗਿਆ ਸਾਡੇ ਮੂਹਰੇ ਉਸ ਦਾ ਕਰਦੇ।
ਉਹ ਹੁਣ ਤਾਂ ਦਲੇਰ ਕਹਿੰਦੇ
ਉਹ ਸੌਰੀ ਸੌਰੀ, ਗੱਲ ਇਹ ਹੈ ਵੀ ਮਿਹਨਤ ਕਰੂਗਾ ਭਾਗ ਸੋ ਤੇ ਫਲ ਆਪਾਂ ਖਾਵਾਂਗੇ।
ਆਪਾਂ ਖਾਵਾਂਗੇ। ਓਏ ਆਉਣਗੇ ਯਾਰ, ਆਉਣਗੇ।
ਹਾਂ, ਮੇਰੇ ਤਾਂ ਹੱਥ ਬੰਨ ਬੰਨ ਕੇ ਥੱਕ ਗਿਆ ਉਹਦੇ ਮੂਹਰੇ, ਵਾਰੀ ਵਾਰੀ ਬੱਤ ਬੰਨੀ ਗਿਆ ਮੈਂ ਤਾਂ।
ਤੂੰ ਤਾਂ ਬਾਹਲਾ ਹੀ ਸ਼ਰੀਫੀ ਬਣੇ ਦੇ ਹੱਦਾਂ ਹੀ ਟੱਪ ਗਿਆ ਸੀ ਉਹਦੇ ਮੂਹਰੇ।
ਉਹਦਾ ਤਾਂ ਜ਼ਿਆਦਾ ਡਰਾਮਾ ਜਿਹਾ ਕਰਨਾ ਪੈ ਗਿਆ।
ਨਹੀਂ ਚੱਲ ਇੰਨਾ ਕੁ ਤਾਂ ਊਂ ਜੱਚਦਾ ਵੀ ਆ ਫਿਰ।
ਫਸੂਗਾ ਵੀ ਸਾਮੀ ਫੇਰ ਏ। ਓ ਸੋਨੀਆ,
ਯਾਰ ਸੋਨੀਆ।
ਓਏ ਆ ਜਾ, ਆ ਜਾ।
ਆ ਗਈ, ਆ ਗਈ, ਆ ਗਈ। ਹੈਗੀ ਕੋਈ ਖੁਸ਼ਖਬਰੀ?
ਖੁਸ਼ਖਬਰੀ ਕੀ, ਖੁਸ਼ੀ ਖੁਸ਼ੀ ਆਨੇ ਕੀ ਖੁਸ਼ਖਬਰੀ।
ਸੱਚੀ?
ਉਹ ਤਾਂ ਕਹਿੰਦਾ ਵਧੀਆ ਮੁੰਡਾ ਹੈ, ਤੈਨੂੰ ਮੈਂ ਦੋ ਦਿਨਾਂ ਚ ਲੱਭ ਕੇ ਦੇਣਾ। ਅੱਜ ਤਾਂ ਇੰਨਾ ਨੀਵੇਂ ਹੋ ਹੋ ਕੇ, ਇੰਨਾ ਨੀਵੇਂ ਹੋ ਹੋ ਕੇ ਧਰਤੀ 'ਚ ਗੱਡਣ ਜੋਗਰੇ ਹੋ ਗਏ, ਪਰ ਉਹਨੂੰ ਕੀ ਪਤਾ ਹੈ ਵੀ ਇਹ ਆਪ ਧਰਤੀ 'ਚ ਤਾਂ ਦੂਜੇ ਨੂੰ ਧਰਤੀ 'ਚ ਗੱਡਦੇ ਨੇ।
ਮੈਂ ਇਹ ਵਧੀਆ ਕੋਠੀ ਦੂਜੇ ਨੂੰ
ਹੁਣ ਗੱਲ ਸੁਣ ਲੈ, ਜੇ ਕਿਤੇ ਮੁੰਡਾ ਦੇਖਣ ਆਉਂਦਾ, ਉਹਦਾ ਘਰ ਦਾ ਇੰਨੀ ਸ਼ਰੀਫ ਬਣ ਕੇ ਰਹਿਣਾ, ਇੰਨੀ ਸ਼ਰੀਫ ਬਣ ਕੇ ਰਹਿਣਾ, ਬਸ ਐਂ ਹੋਵੇ ਵੀ ਮੈਂ ਤਾਂ ਤੇਰਾ ਨਾਂ ਹੀ ਭੁੱਲ ਗਿਆ, ਸੋਨੀਆ।
ਹਾਂ।
ਮੈਂ ਪ੍ਰੀਤ ਪ੍ਰੀਤ ਤੇ ਕਰੀ ਜਾਂਦਾ, ਪਹਿਲੇ ਇਹਨੂੰ ਸਦਾਗਰ ਗਈ ਆ।
ਲੈ, ਮੇਰਾ ਨਾਂ ਤਾਂ ਪ੍ਰੀਤ ਹੈਗਾ, ਐਵੇਂ ਨਾ ਉਹਨਾਂ ਸਾਹਮਣੇ ਕਹਿ ਦੀ।
ਉਹ ਉਹਨਾਂ ਸਾਹਮਣੇ ਮੇਰੇ ਤਾਂ ਹੁਣ ਮੂੰਹ ਤੇ ਹੈ ਚੜ ਗਿਆ ਵੀ ਲੋਕਾਂ ਸਾਹਮਣੇ ਪ੍ਰੀਤ ਕਹਿਣਾ। ਗੱਲ ਸੁਣ ਸੋਨੀਆ, ਉਹ
ਇਹਨੂੰ ਤਾਂ ਨਹੀਂ ਕਿਤੇ ਸੋਨੀਆ ਕਹਿਤਾ?
ਨਹੀਂ, ਉਹਨੂੰ ਨਹੀਂ ਕਿਹਾ, ਉਹ ਤਾਂ ਪ੍ਰੀਤ ਕਿਹਾ ਹੈ।
ਨਹੀਂ ਨਹੀਂ, ਮੈਂ ਤਾਂ ਦਲੇਰ ਦਾ ਨਾਂ ਭੁੱਲ ਗਿਆ, ਇਹਨੂੰ ਵੀ ਸਦਾਗਰ ਹੀ ਗਈ ਗਿਆ। ਇੰਨੀ ਸ਼ਰੀਫ ਬਣ ਚ ਵੜ ਗਏ, ਬਸ ਪਰਿਵਾਰ ਵਧੀਆ।
ਮਾੜਾ ਜਿਹਾ ਦਿਮਾਗ ਤੇ
ਹੁਣ ਆਪਾਂ ਨੂੰ ਵਿਚੋਲੇ ਨੂੰ ਥੋੜਾ ਜਿਹਾ ਹੋਰ ਕੱਸਣਾ ਹੈ।
ਹਾਂ,
ਵਿਚੋਲਾ ਤਾਂ ਕੱਸਿਆ ਜਾਊ। ਮੈਨੂੰ ਐਂ ਵੀ ਲੱਗਦਾ ਵੀ ਉਹ ਵਿਆਹ ਵੀ ਛੇਤੀ ਹੋ ਗਿਆ, ਇਹਨਾਂ ਨੇ ਵੀ ਛੇਤੀ ਕਰਦੇ।
ਕਿੰਨਾ ਛੇਤੀ ਵਿਆਹ ਹੋਵੇ ਤੇ ਉਹਨੇ ਆਪਣੀ ਬਾਹ ਬਾਹ ਹੋਵੇ ਤੇ ਪਤਾ ਲੈ ਕੇ ਤੇ ਤੁਰ ਗਏ ਤਾਂ ਠੀਕ ਹੈ।
ਸਹੀ ਗੱਲ ਆ ਹਨਾ, ਜਲਦੀ ਜਲਦੀ ਬਸ ਵਿਆਹ ਹੋ ਜੇ ਨਾ।
ਹੁਣ ਆਪਾਂ ਘੜੀ ਕਰੋ ਵਿਚੋਲੇ ਦੀ ਤੇ ਚੱਲ ਫਿਰ ਹੁਣ ਐ ਕਰ ਸੋਨੀਆ, ਕੋਈ ਆਪਣੇ ਲਈ ਤਾਂ ਕੁਛ ਬਣਾ ਲਿਆ, ਖਾ ਪੀ ਲਈਏ ਕੁਛ।
ਆਪਾਂ ਤਾਂ ਖਾ ਪੀ ਲਾਂਗੇ। ਮੈਂ ਇੱਕ ਹੋਰ ਗੱਲ ਕਹਿਣਾ, ਜੇ ਉਹ ਆ ਕੇ ਕਹਿਣਗੇ ਵੀ ਸਾਨੂੰ ਕੁੜੀ ਪਸੰਦ ਆ, ਦੇਖਣ ਆਏ ਲੱਗੇ, ਆਪਾਂ ਤਾਂ ਜਦੀ ਤੋਰ ਦਾਂਗੇ।
ਹੋਰ ਦੀ ਗੱਲ ਕਰਨੀ ਆਪਾਂ ਨੇ ਗਾਂ ਕਿਹੜਾ ਉੱਥੇ ਪਿਤਲੀਏ ਬਾਜੇ ਵਜਾਉਣੇ ਨੇ, ਆਪਾਂ ਕਿਹੜੀ ਸ਼ੈ ਨਾਲ ਬਣਾਉਣਾ, ਆਪਾਂ ਤਾਂ ਮਾਲ ਦਾ ਹੱਥ ਫੇਰਨਾ।
ਹਾਂ ਹਾਂ, ਤੇ ਜਾਂਦੇ ਸਾਰ ਨਾ ਘਰ 'ਚ ਦੇਖ ਲਈ ਆਲਾ ਦੁਆਲਾ ਸਾਰਾ ਵੀ ਕਿੱਥੇ ਕੀ ਪਿਆ, ਕਿੱਥੇ ਕੀ ਪਿਆ।
ਬਸ ਘਰ ਘਰ ਵਾਲੇ ਤੇ ਇੰਨਾ ਮੋਹ ਪਾਉਣਾ ਵੀ ਸਾਰਾ ਕੁਛ ਆਪਣੇ ਆਪ ਹੀ ਫੜਾ ਦੇ, ਠੀਕ ਹੈ ਨਾ?
ਉਹ ਤਾਂ ਟੈਨਸ਼ਨ ਨਾ ਲਓ। ਠੀਕ ਆ,
ਚੱਲ ਫਿਰ ਹੋ ਜਾਓ ਸ਼ੁਰੂ, ਫਿਰ ਆਪਾਂ ਕਰ ਦਈਏ ਕੰਮ ਹਨਾ। ਚੱਕ ਦੋ ਫਿਰ।
ਚਲੋ ਫਿਰ।
ਕੁੜੀ ਤਾਂ ਆ ਵੀ ਸੋਹਣੀ ਐ, ਜੇ ਇਸ ਘਰ ਦੀ ਨੂੰਹ ਹੋ ਜੇ ਕੀ ਮਾੜੀ ਐ, ਬਥੇਰੀ ਸੋਹਣੀ ਸੁਨੱਖੀ।
ਬੇਬੇ, ਕੀ ਦੇਖੀ ਜਾਂਦੀ ਆ?
ਜਾਇਆ ਪੁੱਤ ਮੰਡੀ?
ਹਾਂ ਬੇਬੇ, ਜਾ ਆ।
ਸਾਰੀਆਂ ਜ਼ਿੰਮੇਵਾਰੀਆਂ ਤੇਰੇ ਗਲ ਪੈ ਗਈਆਂ, ਤੇਰਾ ਬਾਪ ਤਾਂ ਘਰੇ ਨਹੀਂ ਵੜਦਾ।
ਚਲੋ ਕੰਮ ਬੰਦੇ ਦਾ ਕਹਿੰਦੇ ਕਰਮ ਹੁੰਦਾ।
ਚੱਲ ਕੋਈ ਨਾ, ਮੇਰੀ ਗੱਲ ਸੁਣ ਮੇਰਾ ਪੁੱਤ, ਮੈਂ ਨਾ ਉਹ ਤੇਰੇ ਚਾਚੇ ਨੂੰ ਬੁਲਾਇਆ ਸੀ ਫੋਨ ਕਰਕੇ, ਉਹ ਕਹਿੰਦਾ ਮੈਂ ਕੁੜੀ ਦੇਖਦਾ ਤੇਰੇ ਵਾਸਤੇ।
ਹਾਂ। ਹਾਂ। ਹਮ। ਉਹ ਬੀਬੀ ਰਹਿਣ ਦੇ, ਮੈਂ ਬੁੜਾ ਹੋ ਗਿਆ।
ਬੇ ਐ ਕਾਹਨੂੰ ਕਹਿੰਦੀ ਆ ਵੀ ਬੁੜਾ ਹੋ ਗਿਆ, ਬੇ ਹੋਣਾ ਤਾਂ ਹੈ ਹੀ ਆ ਹੁਣ ਤੈਨੂੰ।
ਆਪਾਂ ਛੋਟੇ ਨੂੰ ਵਿਆਹਾਂਗੇ।
ਬੇ ਛੱਡ ਤੂੰ ਛੋਟੇ ਦੀ, ਹੋ ਜਾਊਗਾ ਆਪੇ ਉਹਦਾ ਤਾਂ।
ਕੋਈ ਨਹੀਂ,
ਬੇ ਜੇ ਉਹਦਾ ਹੋ ਗਿਆ ਕੰਜਰਾ, ਤੈਨੂੰ ਕਿਸੇ ਨੇ ਨਹੀਂ ਕਰਾਉਣਾ, ਛੜਾ ਵੱਜੇਗਾ ਪਿੰਡ 'ਚ।
ਉਹ ਮੈਂ ਤਾਂ ਲਿਆਉਂਗਾ, ਆਪੇ ਲਿਆਉਂਗਾ, ਐ ਨਹੀਂ ਜੜੇ ਰਹਿੰਦੇ ਆਪਾਂ। ਪਹਿਲਾਂ ਛੋਟੇ ਨੂੰ ਵਿਆਹੋ।
ਵੀ ਹੈਗੀ ਆ ਕੋਈ ਨਿਗਾਹ 'ਚ?
ਕੋਈ ਨੀ, ਕੋਈ ਨੀ, ਆਏ ਜਾਂਦੀਆਂ ਨੇ ਨਿਗਾਹ ਚ।
ਫੇਰ ਫੇਰ ਕਿੱਥੋਂ ਲਿਆਵੇਂਗਾ? ਆਏ ਕਿ ਟੱਕਾਂ ਨੂੰ ਲੱਗਦੀਆਂ ਨੇ।
ਉਹ ਕੋਈ ਨੀ, ਉਹ ਕੋਈ ਨਹੀਂ, ਕੋਈ ਨਹੀਂ।
ਨਾ ਮੇਰਾ ਪੁੱਤ, ਤੂੰ ਹਾਂ ਕਰ ਦੇ, ਮੈਂ ਤਾਂ ਤੇਰੇ ਚਾਚੇ ਨੂੰ ਕਹਿਤਾ।
ਬੇਬੇ, ਫਿਰ ਕੰਮ ਕਾਰ ਨਹੀਂ ਹੋਣਾ ਮੇਰੇ ਤੋਂ, ਮੈਨੂੰ ਪਤਾ ਉਹਨੇ ਖੇਤ ਨਹੀਂ ਜਾਣ ਦਿਆ ਕਰਨਾ।
ਚੱਲ ਉਹ ਪਤਾ ਹੋਰ ਹੀ ਗੱਲਾਂ ਛੇੜ ਲੀਆਂ।
ਹਾਂ।
ਤੂੰ ਐਂ ਦੱਸ, ਮੰਡੀ ਤੋਂ ਆ ਕੇ ਹਿਸਾਬ ਕਿਤਾਬ ਕਰਿਆ ਆ?
ਹਾਂ ਹਾਂ, ਜਾਇਆ ਬੇਬੇ, ਜਾਇਆ। ਵਧੀਆ ਫਸਲ ਹੋ ਗਈ ਐਤਕੀ। ਆਪਣਾ ਆੜਤੀਆ ਕਹਿੰਦਾ ਐਤਕੀ ਸਾਡੇ ਸਾਰੇ ਪਿੰਡ ਤੋਂ ਤੁਹਾਡੀ ਫਸਲ ਵਧੀਆ ਹੋਈ ਆ।
ਅੱਛਾ ਅੱਛਾ, ਆਪਣੀ ਤਾਂ ਹਰੇਕ ਸਾਲੇ ਵਧੀਆ ਨਿਕਲਦੀ ਐ।
ਨਾ ਨਾ, ਐਤਕੀ ਨੌ ਲੱਖ ਬਚ ਗਿਆ ਆਪਾਂ ਨੂੰ।
ਲੈ ਕਮਾਊ ਪੁੱਤ ਹੈ ਮੇਰਾ ਕਮਾਊ।
ਹਾਂ, ਆਪਣਾ ਮੋਨਾ ਕਹਿੰਦਾ ਆੜਤੀਆ ਕਹਿੰਦਾ ਵਧਾਈਆਂ ਦੇਈ, ਕਹਿੰਦਾ ਮਾਂ ਬਾਪ ਨੂੰ।
ਫਿਰ ਕੋਈ ਡੱਬਾ ਡੁੱਬਾ ਤਾਂ ਲਿਆਉਂਦਾ, ਮੈਂ ਬਾਬਿਆਂ ਦੇ ਮੱਥਾ ਟੇਕ ਆਉਂਦੀ।
ਹਾਂ, ਕੋਈ ਨਹੀਂ। ਹਾਂ, ਪੁਆਲੇ ਬਾਬੇ ਦੇ ਟੇਕ ਆਵਾਂਗੇ ਹੱਥ ਨੇ, ਦਸਵੀਂ ਨੂੰ ਟੇਕ ਆਵਾਂਗੇ, ਕੱਲ੍ਹ ਨੂੰ ਦਸਵੀਂ।
ਚੱਲ ਜੇ ਹੁਣ ਬਾਜ਼ਾਰ ਗਿਆ, ਉਹ ਡੱਬਾ ਫੜ ਲਿਆਈ।
ਮੈਂ ਲਿਆਉਂਗਾ ਆਪ ਵੀਰੇ ਹਲਵਾਈ ਤੋਂ ਫੜ ਲਿਆਵਾਂਗੇ, ਕੋਈ ਨਹੀਂ।
ਚੱਲ ਚੰਗਾ ਫਿਰ,
ਹਾਂ, ਟੇਕ ਆਵਾਂਗੇ ਮੱਥਾ ਆਪਾਂ।
ਚੱਲ ਰੋਟੀ ਪਾ ਕੇ ਖਾ ਲੈ, ਮੇਰੇ ਤਾਂ ਨਾ ਢੂਈ ਦੁਖਦੀ ਐ, ਲੱਕ ਬਹੁਤ।
ਦਵਾਈ ਲੈ ਕੇ ਦੇ ਮਾਂ।
ਨਹੀਂ ਕੋਈ ਨਾ, ਲਈ ਹੋਈ ਐ, ਤੂੰ ਦੋ ਰੋਟੀ ਖਾ ਲੈ, ਪਾ ਕੇ ਖਾ ਲੈ।
ਮੈਂ ਖਾ ਲੂੰਗਾ, ਤੂੰ ਨਾ ਟੈਨਸ਼ਨ ਲੈ। ਤੂੰ ਦੱਸ, ਚਾਹ ਤੂੰ ਬਣਾ ਕੇ ਦੇ ਮਾਂ।
ਨਾ ਨਾ, ਪਾ ਕੇ ਖਾ ਲੈ।
ਚੱਲ ਆਏ ਤੂੰ, ਕੋਈ ਨੀ, ਆਰਾਮ ਕਰ।
ਲੈ ਦੱਸ, ਹੁਣ ਇੰਨੀ ਜੋਗੀ ਤਾਂ ਮੈਂ ਵੀ ਨਹੀਂ ਰਹੀ, ਸਾਰੇ ਧੰਦੇ ਕਰੀ ਜਾਵਾਂ।
ਹਾਂ ਚੰਨੀ, ਫਿਰ ਪੜ੍ਹਾਈ ਕਿਵੇਂ ਚੱਲ ਰਹੀ ਹੈ?
ਪੜ੍ਹਾਈ ਤਾਂ ਮੇਰੀ ਵਧੀਆ ਚੱਲਦੀ ਹੈ। ਮੈਂ ਤੁਹਾਨੂੰ ਐਂ ਕਹਿ ਰਹੀ ਸੀ, ਜਿਹੜਾ ਤੁਹਾਨੂੰ ਕੰਮ ਕਿਹਾ ਸੀ ਉਹ ਕੀਤਾ ਕਿ ਨਹੀਂ ਕੀਤਾ?
ਕਿਹੜਾ ਕੰਮ?
ਹਮ, ਕਹਿੰਦਾ ਕਿਹੜਾ ਕੰਮ? ਰਿਸ਼ਤੇ ਵਾਲਾ, ਆਪਣੇ ਰਿਸ਼ਤੇ ਵਾਲਾ।
ਉਹ ਲੈ ਰਿਸ਼ਤੇ ਵਾਲੀ, ਨਾ ਤਾਂ ਮੈਂ ਬਾਪੂ ਨਾਲ ਗੱਲ ਕਰ ਸਕਦਾ, ਨਾ ਮੈਂ ਬਾਈ ਨਾਲ ਗੱਲ ਕਰ ਸਕਦਾ। ਮੈਂ ਹੁਣ ਬੇਬੇ ਨਾਲ ਗੱਲ ਕਰੀ ਹੈ।
ਮੇਰੀ ਗੱਲ ਸੁਣ ਲੈ, ਜੇ ਤੂੰ ਕਿਸੇ ਨਾਲ ਗੱਲ ਨਹੀਂ ਨਾ ਕਰ ਸਕਦਾ, ਜੇ ਤੇਰਾ ਆਹੀ ਮੂੰਹ ਰਿਹਾ ਨਾ, ਮੈਨੂੰ ਘਰਦਿਆਂ ਨੇ ਕਿਤੇ ਹੋਰ ਵਿਆਹ ਦੇਣਾ, ਫਿਰ ਇੱਥੇ ਮਾਰੀ ਜਾਈਂ ਕੰਧਾਂ ਟੱਕਰਾਂ।
ਉਹ ਤੂੰ ਫਿਕਰ ਕਾਹਨੂੰ ਕਰਦੀ ਆ? ਤੂੰ ਤਾਂ ਉਈਆਂ ਪਾਰਾ ਵਧਾਈ ਜਾਂਦੀ ਆ।
ਗੱਲ ਕਰਨ ਚ ਨਾ ਟਾਈਮ ਕਾਹਤੇ ਲੱਗ ਰਿਹਾ? ਕੀ ਟਿੱਕਾ ਲੱਗ ਰਿਹਾ?
ਉਹ ਟਾਈਮ ਤਾਂ ਚੰਨੀ ਲੱਗਣਾ ਹੀ ਸੀਗਾ। ਪਹਿਲਾਂ ਆਏ ਸੀਗਾ ਮੇਰੇ ਬੜੇ ਭਰਾ ਦਾ ਰਿਸ਼ਤਾ ਹੋ ਜੇ, ਫਿਰ ਬੜੇ ਭਰਾ ਨੇ ਬੇਬੇ ਨੂੰ ਗੱਲਾਂ ਗੱਲਾਂ 'ਚ ਕਹਿ ਦਿੱਤਾ, ਕਹਿੰਦਾ ਪਹਿਲਾਂ ਲੱਕੀ ਦਾ ਕਰ ਦੋ, ਤਾਂ ਤਾਂ ਆਪਣੀ ਗੱਲ ਲਵੇ ਲੱਗੀ ਆ, ਨਹੀਂ ਕਿੱਥੇ ਗੱਲ ਲਵੇ ਲੱਗਣੀ ਸੀਗੀ।
ਅੱਛਾ, ਲੈ ਸੱਚੀ ਫਿਰ ਹੁਣ ਗੱਲ ਲਵੇ ਲੱਗ ਜੂਗੀ।
ਬਸ ਦੋ ਚਾਰ ਦਿਨਾਂ 'ਚ ਵਿਚੋਲਾ ਆ ਰਿਹਾ, ਆਪਾਂ ਹਫ਼ਤੇ ਦੇ ਵਿੱਚ ਚੁੰਨੀ ਚੜਾ ਕੇ ਤੈਨੂੰ ਲੈ ਆਉਣਾ।
ਸੱਚੀ?
ਹਾਂ।
ਚੱਲ ਵਧੀਆ ਫਿਰ।
ਠੀਕ ਆ, ਹੁਣ ਤਿਆਰੀ ਸ਼ੁਰੂ ਕਰ ਦੇ, ਬਸ ਪੰਜ ਸੱਤ ਦਿਨਾਂ ਵਿੱਚ ਸ਼ਗਨ ਪਈ ਗਿਆ।
ਹਾਂ ਠੀਕ ਹੈ। ਅੱਛਾ ਚੱਲ ਫਿਰ ਚੱਲੀਏ ਹੁਣ, ਮੈਂ ਬਹੁਤ ਲੇਟ ਹੋ ਗਈ।
ਹਾਂ ਹਾਂ, ਚੱਲ ਆ ਜਾ।
ਚੱਲ।
ਮੈਂ ਤਾਂ ਐਂ ਕਹਿੰਦਾ ਸੀ ਬਲਜਿੰਦਰ ਕੌਰ,
ਹਾਂਜੀ।
ਕੁੜੀਆਂ ਮੈਂ ਦੇਖ ਲਈਆਂ, ਮੈਂ ਤਾਂ ਗੋਰੇ ਵਾਸਤੇ ਵੀ ਕੁੜੀ ਦੇਖ ਲਈ, ਹੁਣ ਤੁਸੀਂ ਆਪਦੀ ਤਿਆਰੀ ਕਰੋ।
ਅੱਛਾ, ਮੇਰੀ ਗੱਲ ਸੁਣ, ਗੋਰੇ ਦਾ ਵੀ ਕਰਾ ਦੀ, ਗੋਰੇ ਦਾ ਤੇਰੇ ਹੱਥੋਂ ਹੀ ਲਾਉਂਗੀ ਮੈਂ ਰਿਸ਼ਤਾ, ਜਦ ਮੈਂ ਆਪਦੀ ਜਵਾਨ ਕਰ ਲਈ। ਹੁਣ ਤਾਂ ਕੱਲ ਪਰਸੋਂ ਤੱਕ ਬਸ ਲੱਖੀ ਵੀ ਲੈ ਆਈ ਹੈ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਹੁਣ ਮਾੜੀ ਮੋਟੀ ਕੜਾਹੀ ਤਾਂ ਚਾੜਾਂਗੇ, ਦੋਨਾਂ ਦੀ ਨਿਬੜ ਲੈਣ ਦੇ ਕੰਮ।
ਅੱਛਾ,
ਚਲੋ ਫਿਰ ਐਂ ਕਰਦੇ ਹਾਂ ਆਪਾਂ, ਫਿਰ ਪਰਸੋਂ ਦਾ ਪ੍ਰੋਗਰਾਮ ਰੱਖ ਲਈਏ।
ਆਹੋ, ਪਰਸੋਂ ਦਾ ਇੱਟ ਵਰਗਾ ਪੱਕਾ, ਆਪਦਾ ਟਾਈਮ ਨਾਲ ਨੌ ਵਜੇ ਨਾਲ ਤਿਆਰ ਹੋ ਕੇ ਆ ਜਾਈਂ। ਆਪਾਂ ਬਸ ਉਹਦੇ ਚ ਨਹੀਂ ਚੜਾਵਾ ਕਰਨਾ ਹੈ। ਕੁੜੀ ਦੇ ਰਿਸ਼ਤੇ ਦੀਆਂ ਗੱਲਾਂ ਕਹਿੰਦੇ ਹੋਰ ਪਾਸੇ ਚੱਲੀ ਜਾਂਦੀਆਂ ਨੇ। ਫਿਰ ਤੈਨੂੰ ਪਤਾ ਮੁੰਡਾ ਉਹਦੇ ਬਿਨਾਂ ਨਹੀਂ ਹੈਗਾ ਰਹਿੰਦਾ। ਤੂੰ ਬਾਈ ਆਪ ਹੀ ਸਿਆਣਾ, ਜਿਹੜਾ ਕੰਮ ਨਿਬੜਦਾ ਉਹਦੇ ਵਰਗੀ ਰੀਸ ਨਹੀਂ। ਇਹਨੇ ਜਦੋਂ ਕਰਾਉਣਾ ਹੋਊ ਗੁਰਮੀਤ ਨੇ ਕਰਾ ਲਊ।
ਮੈਂ ਤਾਂ ਨੌ ਵਜੇ ਨੂੰ ਤਿਆਰ ਹੋ ਕੇ ਆ ਜਾਊਂ, ਤੁਸੀਂ ਜਲਦੀ ਤਿਆਰ ਹੋ ਜਾਓ, ਤੁਸੀਂ ਜ਼ਿਆਦਾ ਟਾਈਮ ਲਾਉਣੇ ਹੋ।
ਨਹੀਂ, ਮੈਂ ਵੀ ਹੋ ਜਾਊਂਗੀ, ਮੈਂ ਵੀ ਹੋ ਜਾਊਂਗੀ, ਕੋਈ ਨਾ।
ਬਸ ਠੀਕ ਹੈ, ਜੇ ਤੁਸੀਂ ਪਹਿਲਾਂ ਉੱਠ ਖੜੇ ਮੈਨੂੰ ਫੋਨ ਕਰ ਦਿਓ।
ਚੰਗਾ, ਸਤਿ ਸ਼੍ਰੀ ਅਕਾਲ।
ਚੱਲ ਕੋਈ ਕੰਮ ਤਾਂ ਨਿਬੜੇ। ਹਾਂ ਵੇ, ਮੈਨੂੰ ਤਾਂ ਬੁਖਾਰ ਚੜਿਆ ਪਿਆ।
ਕੀ ਗੱਲ ਹੋ ਗਈ, ਬੁਖਾਰ ਚੜ ਗਿਆ?
ਕੱਲ ਪਰਸੋਂ ਦਾ ਬੁਖਾਰ ਹੈ।
ਰਿੰਕੂ ਨੂੰ ਬੁਲਾ ਕੇ ਲਿਆਵਾਂ, ਟੀਕਾ ਟੂਕਾ ਲਵਾ ਲਾ।
ਨਹੀਂ, ਲਈ ਹੈ ਗੋਲੀ ਮੈਂ, ਹੋ ਜੂਗਾ ਠੀਕ ਹੈ।
ਹੂੰ, ਚੰਗਾ ਰੋਟੀ ਲਾ ਫਿਰ, ਭੁੱਖ ਲੱਗੀ ਆ।
ਵੇ ਮੈਂ ਤੋਂ ਨਹੀਂ ਰੋਟੀਆਂ ਪੱਕਦੀਆਂ।
ਉਹ ਬੇਬੇ ਤੜਕੇ ਦਾ ਗਿਆ ਮੈਂ ਖੂਹ ਤੇ, ਉੱਥੇ ਦੋ ਗੰਨੇ ਚੂਪ ਕੇ ਮਾੜਾ ਜਿਹਾ ਟਾਈਮ ਲਗਾਇਆ, ਹੁਣ ਤਾਂ ਬਣਾ ਦੇ ਦੋ ਫੁਲਕੇ।
ਜਦ ਮੈਨੂੰ ਤਾਪ ਜਿਹੜਾ ਨਹੀਂ ਪੱਕਦੀ, ਉਹਦਾ ਵਿਆਹ ਕਰਾ ਲੈ ਜਦ ਹੀ ਹੈ।
ਵਿਆਹ ਵਿਆਹ ਵਿਆਹ, ਤੈਨੂੰ ਤਾਂ ਆਹੀ ਮੈਨੂੰ ਝਾੜ ਫਾਹੇ, ਤੂੰ ਵਿਆਹ ਵਿਆਹ ਕਰਾ ਲਾ। ਉਹਨੂੰ ਵਿਆਹ ਨੂੰ ਛੋਟੇ ਨੂੰ।
ਚੱਲ ਕੋਈ ਨਾ, ਛੋਟੇ ਨੂੰ ਵਿਆਹ ਲੈਣੀ ਆ।
ਆਹ ਹਾਂ।
ਕੀ ਗੱਲ ਹੋ ਗਈ ਬੇਬੇ? ਕੀ ਹੋ ਗੱਲ ਵੀਰੇ?
ਉਹ ਵਿਆਹ ਵਿਆਹ ਨੂੰ ਕਰੀ ਜਾਂਦੀ ਆ। ਮੈਂ ਖੂਹ ਤੋਂ ਆਇਆ, ਰੋਟੀ ਪਕਾ ਦੇ, ਕਹਿੰਦੀ ਪਕਾ ਲਓ ਆਪਦੀ, ਲਿਆਓ ਵਿਆਹ ਲਈ ਲਿਆਓ।
ਉਹ ਦੱਸ ਬੇਬੇ ਕੋਈ ਗਲਤ ਗੱਲ ਕਹਿੰਦੀ ਆ? ਪਹਿਲਾਂ ਵਿਆਹ ਤੂੰ ਕਰਾਏਂਗਾ ਤਾਂ ਹੀ ਮੇਰਾ ਹੋਊਗਾ। ਕਰਵਾ ਲੈ ਵੀਰੇ, ਹੁਣ ਤਾਂ ਮੈਂ ਵੀ ਪਰੌਂਠੇ ਖਾ ਲਾ, ਭਾਬੀ ਦੱਸ ਦੇ।
ਉਹ ਕੁਛ ਨਹੀਂ, ਕੋਈ ਤੂੰ ਕਰਾ ਲਾ, ਮੇਰੇ ਤਾਂ ਹੋ ਜਾਊਗਾ।
ਬੇਬੇ ਦੇਖ ਲੈ।
ਚੱਲ ਕੋਈ ਨਾ, ਇਸੇ ਨੂੰ ਵਿਆਹ ਲੈਣੀ ਆ, ਫਿਰ ਫਿਰੀ ਜਾ ਕਰਾ ਲਈ ਹੁਣ ਜਦੋਂ ਕਰਾਉਣਾ ਹੋਊਗਾ। ਮੈਂ ਖਰੇ ਨਹੀਂ ਮਾਨ ਹੈਗਾ ਇਹਦਾ।
ਚਲੋ ਕੋਈ ਨਹੀਂ ਬੇਬੇ, ਮੈਂ ਤਾਂ ਜਦ ਮਰਜ਼ੀ ਲਿਆਵਾਂ, ਇਹਨੂੰ ਵਿਆਹੋ ਪਹਿਲਾਂ।
ਵੇ ਲੱਕੀ ਨੂੰ ਤਾਂ ਮੈਂ ਅੱਜ ਵਿਆਹ ਲਾਂ, ਮੈਂ ਤਾਂ ਤੇਰੇ ਕਰਕੇ ਚੁੱਪ ਕਰ ਜਾਣਾ ਕੰਜਰਾ, ਤੈਨੂੰ ਛੜਾ ਛੜਾ ਕਹਿਣ ਲੱਗ ਜਾਣਗੇ ਸਾਰੇ ਪਿੰਡ 'ਚ।
ਹੂੰ ਉਹ ਕਹੀਂ ਜਾਣ, ਸਮਾਂ ਤੇ ਲੋਕ ਗਾਇਆ ਕਰਨਗੇ, ਬੱਜੂ ਛੜੇ ਦਾ ਬੱਲਬ ਸਾਰੀ ਰਾਤ ਬੱਲੀ ਨੂੰ ਜਗੀ ਛੜੇ ਦਾ।
ਉਹ ਆਹੀ ਬਾਤੇ ਅੰਨਾ ਜਲਾਹਾ ਮਾਨ ਵਾਲਾ ਮਸ਼ਕਰੀਆਂ।
ਉਹ ਚੱਲ ਦੇਖ ਲੈ
ਹਾਂ ਨਾ
ਹਾਂ
ਬੇਬੇ, ਕਹੇ ਜਿਹੀ ਗੱਲਾਂ ਕਰਦਾ।
ਠੀਕ ਆ।
ਆਹੋ ਦੇਖ ਲੈ।
ਚੱਲ ਬੇਬੇ, ਮੈਂ ਨਹੀਂ ਮੈਂ ਨਹੀਂ ਤੈਨੂੰ ਦੁਖੀ ਨੂੰ ਦੇਖ ਸਕਦਾ।
ਉਹ ਕੋਈ ਗੱਲ ਨਹੀਂ, ਤੁਸੀਂ ਨੂੰ ਵਿਆਹੋ
ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖ ਲੈ ਨਾ, ਥੱਕ ਜਾਂਦੇ ਕੰਮ ਕਰਕੇ। ਬੇਬੇ ਨਹੀਂ ਕਰਾਉਂਦਾ ਨਾ ਕਰਾਉਣ ਦੇ, ਕੋਈ ਗੱਲ ਨਹੀਂ।
ਨਾ, ਮੈਂ ਤਾਂ ਕੁਰਸੀ ਤੇ ਬੈਠ ਕੇ ਆਉਣਾ।
ਹੁਣ ਬੇਬੇ ਮੈਂ ਵਿਆਹ ਕਰਾਉਂਗਾ,
ਯਾਰ ਦੋ ਰੋਟੀਆਂ ਦਾ ਲਾ ਦੇ,
ਰੋਟੀ ਮੈਂ ਲਾਉਂਗਾ,
ਬੇ ਪਕਾ ਦੇ ਇਹਨੂੰ, ਪਕਾ ਦੇ।
ਪਕਾ ਦੇ ਪਕਾ ਦੇ।
ਰੋਟੀ ਤਾਂ ਮੈਂ ਬਣਾ ਦਿੰਦਾ, ਪਰ ਦਾਲ ਤੈਨੂੰ ਬਣਾਉਣੀ ਪਊ।
ਹੂੰ। ਕੋਈ ਗੱਲ ਨਹੀਂ, ਦਾਲ ਬਣਾ ਦੂੰ।
ਨਾਲ ਇੱਕ ਗੱਲ ਯਾਦ ਰੱਖ ਲੈ, ਜਦੋਂ ਮੇਰਾ ਵਿਆਹ ਹੋ ਗਿਆ ਮੇਰੇ ਘਰ ਨੂੰ ਕਹੀ ਜਾਈਂ ਵੀ ਰੋਟੀ ਬਣਾ ਕੇ ਖਵਾਉਂ ਤੂੰ ਮੈਨੂੰ, ਠੀਕ ਆ?
ਹਾਂ ਹਾਂ।
ਅਹ ਰੋਟੀ ਬਣਾ ਦਿੰਦਾ ਮੈਂ, ਬੈਠ।
ਉਹ ਨਹੀਂ ਕਹਿੰਦਾ, ਨਹੀਂ ਕਹਿੰਦਾ,
ਆ ਕਿਤੇ ਉਹ ਵੀ ਐਸੇ ਤੇ ਪਕਾਇਆ ਕਰੇ ਰੋਟੀਆਂ। ਹੁਣ ਮੈਂ ਤਾਂ ਢਿੱਲਾ ਮੱਠ ਕਰਕੇ ਆ ਪੁੱਤ।
ਕਹਿ ਦਾਂਗੇ। ਚਲੋ ਆਪਾਂ ਹੱਸਦੇ ਆਂ ਬੇਬੇ, ਹੁਣ ਬਹੂ ਥੋੜੂ ਕਹਾਂਗੇ ਆਪਾਂ।
ਸਿਆਣਾ ਹੈ ਤਾਂ ਮੇਰਾ ਪੁੱਤ।
ਹੂੰ।